ਤੁਸੀਂ ਦੇਖ ਰਹੇ ਹੋ A B C Punjab ਤੇ ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਸੀਟ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਹਾਲਾਤ ਕੀ ਨੇ, ਕਿਸ ਪਾਰਟੀ ਦਾ ਪਲੜਾ ਭਾਰੀ ਆ, ਕਿਉਂਕਿ ਮੈਦਾਨ ਦੇ ਵਿੱਚ ਨਵੇਂ ਖਿਡਾਰੀ ਵੀ ਆਏ ਨੇ, ਤਜਰਬੇ ਵੀ ਬਹੁਤ ਅੰਮ੍ਰਿਤਸਰ ਦੇ ਲੋਕ ਕਰਦੇ ਨੇ। ਚਰਚਾ ਦੇ ਵਿੱਚ ਜਿਹੜੇ ਮੈਦਾਨ ਦੇ ਵਿੱਚ ਖਿਡਾਰੀ ਨੇ, ਉਹਨਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਦੂਜੀ ਦਫਾ ਐਮ ਐਮਪੀ ਰਹਿ ਚੁੱਕੇ ਗੁਰਜੀਤ ਸਿੰਘ ਔਜਲਾ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਨੇ। ਤਰਨਜੀਤ ਸਿੰਘ ਸੰਧੂ ਅਮਰੀਕਾ ਤੋਂ ਸਿੱਧਾ ਅੰਮ੍ਰਿਤਸਰ ਦੀ ਉਡਾਰੀ ਤੇ ਹੁਣ ਤਰਨਜੀਤ ਸੰਧੂ ਹੋਣਾ ਨੇ ਨਾਲ ਸਮੁੰਦਰੀ ਵੀ ਲਿਖਾ ਲਿਆ। ਭਾਰਤੀ ਜਨਤਾ ਪਾਰਟੀ ਵੱਲੋਂ ਅਨਿਲ ਜੋਸ਼ੀ ਤੇ aam aadmi party ਤੇ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਦੇ ਵਿੱਚ ਨੇ। ਹਾਲਾਤ ਕੀ ਨੇ ਸਿਆਸੀ ਪਲੜੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅੰਮ੍ਰਿਤਸਰ ਤੋਂ ਬਹੁਤ ਹੀ ਸੀਨੀਅਰ ਪੱਤਰਕਾਰ, ਕਰੀਬ ਢਾਈ ਦਹਾਕਿਆਂ ਤੋਂ ਅੰਮ੍ਰਿਤਸਰ ਤੋਂ ਪੱਤਰਕਾਰੀ ਕਰ ਰਹੇ ਰਾਜਨ ਮਾਨ ਹੋਣੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਆ।
ਸਵਾਗਤ ਹੈ, ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦੇ ਨੇ ਮਝੈਲ ਜੀ, ਇਸ ਵਾਰ ਅੰਮ੍ਰਿਤਸਰ ਦੀ ਸਥਿਤੀ ਕੀ ਆ?
ਭੁੱਲਰ ਸਾਹਿਬ, ਇਸ ਵੇਲੇ ਮੈਦਾਨ ਜਿਹੜੀ ਆਪਾਂ ਹਾਲ ਦੀ ਘੜੀ ਦੇ ਜਿਵੇਂ ਗੱਲ ਕਰਦੇ ਆ, ਉਹ ਹਾਲਾਤ ਇਹ ਬਣੇ ਪਏ ਆ ਕਿ ਲੀਡਰ ਚੁਸਤ ਤੇ ਜਿਹੜੇ ਵੋਟਰ ਆ ਉਹ ਸੁਸਤ, ਕਿਉਂਕਿ ਵੋਟਰਾਂ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਉਹ ਉਤਸ਼ਾਹ ਵੇਖਣ ਨੂੰ ਨਜ਼ਰ ਨਹੀਂ ਆ ਰਿਹਾ ਜਿਹੜਾ ਕਿ ਚੋਣਾਂ ਦੇ ਵਿੱਚ ਹੁੰਦਾ।
ਜੀ
ਖਾਮੋਸ਼ ਹੈ ਵੋਟਰ, ਆਪਣਾ ਦਿਲ ਜਿਹੜਾ ਵਾ ਉਹ ਅਜੇ ਦੇ ਨਹੀਂ ਰਿਹਾ, ਨਾ ਉਹ ਲੀਡਰਾਂ ਨੂੰ ਦੇ ਰਿਹਾ। ਉਹ ਕਹਿੰਦੇ ਵੀ ਜਿਹੜਾ ਵੀ ਆਉਂਦਾ ਉਹਨੂੰ ਹਰ ਇੱਕ ਨੂੰ ਲੋਲੀਪੌਪ। ਇਹ ਕਿਸੇ ਟਾਈਮ ਦੇ ਉੱਤੇ ਲੋਲੀਪੌਪ ਜਿਹੜੇ ਸਿਆਸਤਦਾਨਾਂ ਨੇ ਨਾ ਵੋਟਰਾਂ ਨੂੰ ਲੋਲੀਪੌਪ ਦੇਣਾ ਸਿਖਾਤਾ।
ਜੀ ਜੀ
ਇਹ ਸਿਆਸਤਦਾਨ ਲੋਲੀਪੌਪ ਦਿੰਦੇ ਹੁੰਦੇ ਸੀ ਵੋਟਰਾਂ ਨੂੰ, ਤੇ ਹੁਣ ਵੋਟਰਾਂ ਨੇ ਸੋਚਿਆ ਵੀ ਇਹਨਾਂ ਨੂੰ ਕਿਉਂ ਨਾ ਇਹਨਾਂ ਦੇ ਵਾਪਸ ਹੀ ਲੋਲੀਪੌਪ ਇਹਨਾਂ ਨੂੰ ਦਿੱਤਾ ਜਾਵੇ। ਉਹ ਹਰ ਇੱਕ ਨੂੰ ਹਾਂ ਕਰ ਦਿੰਦੇ, ਸਿਰ ਹਿਲਾ ਦਿੰਦੇ ਆ ਕਿ ਅਸੀਂ ਤੇਰੇ ਆ, ਅਸੀਂ ਤੇਰੇ ਆ, ਅਸੀਂ ਤੇਰੇ ਆ। ਪਰ ਇਹ ਪਤਾ ਤੇ ਹੁਣ ਜਾ ਕੇ ਚਾਰ ਚਾਰ ਤਰੀਕ ਨੂੰ ਰਿਜ਼ਲਟ ਦੇ ਉੱਤੇ ਪਤਾ ਲੱਗੂ।
ਜਿਵੇਂ
ਦੇਖੋ ਇਹਦੇ ਵਿੱਚ ਜੇ
ਜਿਵੇਂ ਤੁਸੀਂ ਜਿਵੇਂ ਤੁਸੀਂ ਮਾਨ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੋਟਰ ਸੁਸਤ ਨਹੀਂ ਹੈ, ਵੋਟਰ ਖਾਮੋਸ਼ ਆ, ਤੁਹਾਨੂੰ ਲੱਗਦਾ ਨਹੀਂ ਕਿ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਜਿਹੜਾ ਵੋਟਰ ਆ ਉਹ ਡੇ ਬਾਈ ਡੇ ਜਾਂ ਡੇ ਟੂ ਡੇ ਜਿੰਨੀਆਂ ਵੀ ਇਲੈਕਸ਼ਨ ਹੋ ਰਹੀਆਂ ਨੇ, ਉਹਨੇ ਚੁੱਪ ਰਹਿ ਕੇ ਹੀ ਹੁਣ ਆਪਣਾ ਸਮਾਂ ਬਿਤਾ ਰਿਹਾ ਕਿ ਜਦੋਂ ਮੌਕਾ ਆਊਗਾ ਉਦੋਂ ਹੀ ਫਿਰ ਧੌਣ ਚੋਂ ਕਿੱਲਾ ਕੱਢਾਂਗੇ?
ਨਹੀਂ, ਬਿਲ ਬਿਲਕੁਲ ਬਿਲਕੁਲ ਤੁਸੀਂ ਬਾਈ ਬਾਈ ਦੀ ਇਲੈਕਸ਼ਨ ਵੀ ਵੇਖ ਲਓ। ਬਾਈ ਦੀ ਇਲੈਕਸ਼ਨ ਦੇ ਵਿੱਚ ਜਿਹੜੀ ਹੋਈ ਸੀ ਉਦੋਂ ਵੀ ਖਾਮੋਸ਼ ਸੀ ਵੋਟਰ। ਉਦੋਂ ਕੋਈ ਇਦਾਂ ਦੀ ਆਪਾਂ ਨੂੰ ਲੱਗਦਾ ਨਹੀਂ ਸੀ ਕਿ ਇਹ ਇੰਨਾ ਵੱਡਾ ਇੱਕ ਬੰਨੇ ਨੂੰ ਇੱਕ ਪਾਸੜੀ ਜਿਹੜਾ ਸਾਰਾ ਜਿਹੜਾ ਉਹ ਪਲੜਾ ਹੋ ਜਾਊਗਾ, ਇੰਨੇ ਲੋਕ ਇੱਕ ਪਾਸੇ ਨੂੰ ਜਿਹੜੇ ਉਹ ਵਹਿਣ ਦੇ ਵਿੱਚ ਵਹਿ ਜਾਣਗੇ।
ਜੀ
ਔਰ ਉਹ ਬਾਈ ਦੀ ਇਲੈਕਸ਼ਨ ਦੀ ਖਾਮੋਸ਼ੀ ਜਿਹੜੀ ਸੀ ਉਹਨਾਂ ਨੇ ਬਟਨ ਦਬਾ ਕੇ ਕੱਢੀ।
ਜੀ
ਔਰ ਇਸੇ ਤਰ੍ਹਾਂ ਹੀ ਸੇਮ ਪੈਟਰਨ ਦੇ ਉੱਤੇ ਅੱਜ ਵੀ ਜਿਹੜੀ ਆ ਉਹ ਇਲੈਕਸ਼ਨ ਦੇ ਨੂੰ ਮੱਦੇਨਜ਼ਰ ਰੱਖਦੇ ਆ ਵੋਟਰ ਜਿਹੜਾ ਖਾਮੋਸ਼ ਆ ਉਹ ਵੇਖ ਰਿਹਾ ਵਾ, ਉਹ ਸਾਰੀਆਂ ਪਾਰਟੀਆਂ ਦੀਆਂ ਜਿਹੜੀਆਂ ਉਹ ਚਾ ਦੇਖੋ ਐਰਕੀ ਜਿਹੜੀ ਭੁੱਲਰ ਸਾਹਿਬ, ਐਰਕੀ ਜਿਹੜੀ ਇੱਕ ਗੱਲ ਨਵੀਂ ਆ ਨਾ, ਜਿਵੇਂ ਦਲ ਬਦਲੀਆਂ ਹੋਈਆਂ ਨੇ, ਜਿਵੇਂ ਲੀਡਰਾਂ ਨੇ ਟਪੂਸੀਆਂ ਮਾਰੀਆਂ ਨੇ ਸੱਜਿਓਂ ਖੱਬੇ, ਇਸ ਟਾਹਣੀ ਤੋਂ ਇਸ ਟਾਹਣੀ ਦੇ, ਇਸ ਟਾਹਣੀ ਤੋਂ ਇਸ ਟਾਹਣੀ ਦੇ, ਉਹਨੂੰ ਲੈ ਕੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਚਰਚਾ ਹੈਗੀ ਆ।
ਜੀ ਜੀ ਜੀ
ਲੋਕ ਇਸ ਚੀਜ਼ ਤੋਂ ਵੀ ਨਿਰਾਸ਼ ਨੇ, ਲੋਕ ਇਸ ਚੀਜ਼ ਤੋਂ ਵੀ ਗੁੱਸੇ 'ਚ ਨੇ ਕਿ ਇਹ ਲੋਕ ਆਪਣੇ ਨਿੱਜੀ ਮੁਫਾਜ਼ਾਂ ਦੀ ਖਾਤਰ ਸਾਡੇ ਜਿਹੜੇ ਆ ਉਹ ਸਾਡੇ ਅਰਮਾਨਾਂ ਨਾਲ ਜਿਹੜਾ ਖਿਲਵਾੜ ਕਰਕੇ ਤੇ ਆਪਣੇ ਹਿੱਤਾਂ ਦੀ ਖਾਤਰ ਜਿਹੜੇ ਇੱਕ ਦੂਜੇ ਬੰਨੇ ਪਲਟੀਆਂ ਮਾਰ ਜਾਂਦੇ, ਟਪੂਸੀਆਂ ਮਾਰ ਜਾਂਦੇ ਨੇ।
ਜੀ
ਜਿਵੇਂ ਹਾਲ ਹੀ ਵਿੱਚ ਅੱਜ ਵੀ ਜਿਹੜੀ ਵਾਰ ਆਪਣੇ ਸੌਰੀ ਘਟਨਾਕ੍ਰਮ ਹੋਇਆ ਅੰਮ੍ਰਿਤਸਰ ਦੇ ਵਿੱਚ ਕਿ ਬਿਕਰਮ ਮਜੀਠੀਏ ਦੇ ਸਭ ਤੋਂ ਵੱਡੇ ਵਿਰੋਧੀ ਗਿਣੇ ਜਾਂਦੇ ਰਹੇ ਲਾਲੀ ਮਜੀਠੀਆ, ਠੀਕ ਹੈ, ਅੱਜ ਇਹਨਾਂ ਦੋਵਾਂ ਨੇ ਜੱਫੀਆਂ ਪਾ ਲਈਆਂ, ਉਹ ਅਕਾਲੀ ਦਲ ਜੁਆਇਨ ਕਰ ਗਏ ਨੇ ਲਾਲੀ ਮਜੀਠੀਆ ਦੇ।
ਜੀ ਜੀ
ਕਿਸੇ ਟਾਈਮ ਤੇ ਸਭ ਤੋਂ ਵੱਡੇ ਜਿਹੜੇ ਆਪਾਂ ਦੁਸ਼ਮਣ ਕਹਿ ਲਈਏ, ਮਤਲਬ ਕਿ ਇਹਨਾਂ ਦੀ ਦੁਆ ਸਲਾਮ ਤੱਕ ਨਹੀਂ ਸੀ ਇਹਨਾਂ ਦੋਵਾਂ ਲੀਡਰਾਂ ਦੀ ਆਪਸ ਵਿੱਚ ਹੁੰਦੀ।
ਜੀ
ਤੇ ਉਹ ਅੱਜ
ਮਤਲਬ ਜਿਹੜਾ ਤਲ ਤਲਬੀਰ ਜਿਹੜਾ ਤਲਬੀਰ ਸਿੰਘ ਦਾ ਘਾਟਾ ਸੀ ਅਕਾਲੀ ਦਲ, ਉਹ ਹੁਣ ਲਾਲੀ ਮਜੀਠੀਆ ਪੂਰਾ ਕਰੂ।
ਹਾਂ ਵੇਖੋ, ਆਪਾਂ ਕਹਿ ਸਕਦੇ ਹਾਂ ਬਿਲਕੁਲ ਕੋਸ਼ਿਸ਼ ਹੈ ਉਹਨਾਂ ਦੀ ਵੀ ਤਲਬੀਰ ਸਿੰਘ ਦਾ ਘਾਟਾ ਜਿਹੜਾ ਅਸੀਂ ਇਹਨਾਂ ਦੇ ਰਾਹੀਂ ਪੂਰਾ ਕਰਾਵਾਂਗੇ, ਪਰ ਕੋਸ਼ਿਸ਼ ਹੈ, ਬਾਕੀ ਫੈਸਲਾ ਲੋਕਾਂ ਨੇ ਕਰਨਾ ਤੇ ਵੀ ਤਲਬੀਰ ਦਾ ਘਾਟਾ ਪੂਰਾ ਕਰਦਾ ਕਿ ਵਾਧੇ 'ਚ ਜਾਂਦੇ ਆ ਕਿ ਹੋਰ ਘਾਟੇ 'ਚ ਆਉਂਦੇ ਆ, ਇਹ ਤੇ ਵਕਤ ਦੱਸੇਗਾ। ਇਸ ਕਰਕੇ ਇਹ ਲੋਕ ਜਿਹੜੇ ਵੇਖੋ ਅਜੇ ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਭੁੱਲਰ ਸਾਹਿਬ ਹੋਰ ਵੀ ਲੀਡਰਾਂ ਨੇ ਟਪੂਸੀਆਂ ਮਾਰਨੀਆਂ ਨੇ। ਰੀਸੈਂਟਲੀ ਤੁਸੀਂ ਵੇਖੋ ਮਾਝੇ ਦੇ ਵਿੱਚ ਕੁਝ ਦਿਨ ਪਹਿਲਾਂ ਰਵੀਕਰਨ ਕਾਹਲੋਂ ਜਾ ਰਹੇ ਨੇ, ਅੱਜ ਲਾਲੀ ਮਜੀਠੀਆ ਜਾ ਰਹੇ ਨੇ।
ਜੀ
ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਕਿ ਲੋਕ ਇਹਨਾਂ ਤੋਂ ਵਿਸ਼ਵਾਸ ਲੋਕਾਂ ਦਾ ਉੱਠਦਾ ਜਾ ਰਿਹਾ। ਲੋਕ ਇਹ ਸੋਚ ਰਹੇ ਨੇ ਕਿ ਇਹ ਆਪਣੇ ਨਿੱਜੀ ਸਵਾਰਥਾਂ ਲਈ ਜਿਹੜਾ ਵਾ ਜੋ ਕੁਝ ਵੀ ਕਰ ਸਕਦੇ ਨੇ, ਬਲਕਿ ਇੱਕ ਦੂਜੇ ਦੇ ਜਾਨੀ ਦੁਸ਼ਮਣ, ਲੋਕਾਂ ਦੇ ਵਿੱਚ ਦੁਸ਼ਮਣੀਆਂ ਪਾਉਣ ਵਾਲੇ ਇਹ ਲੋਕ ਲੋਕਾਂ ਦੇ ਵਿੱਚ ਦੁਸ਼ਮਣੀਆਂ ਪਵਾਤੀਆਂ ਤੇ ਆਪ ਜਾ ਕੇ ਫਿਰ ਇੱਕ ਦੂਜੇ ਨਾਲ ਗਲੇ ਮਿਲ ਗਏ।
ਜੀ
ਤੇ ਇਸ ਕਰਕੇ ਲੋਕਾਂ ਨੂੰ ਵੀ ਇਹਦਾ ਕੁਝ ਸੋਚਣਾ ਪਊਗਾ ਔਰ ਲੋਕ ਸੋਚ ਵੀ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਲੋਕ ਹੋਰ ਸੁਚੇਤ ਹੋਣਗੇ। ਔਰ
ਅੱਛਾ, ਇੱਕ ਮਾਨ ਸਾਹਿਬ, ਇੱਕ ਹੋਰ ਸਭ ਤੋਂ ਵੱਡਾ ਸਵਾਲ ਹੈ ਕਿ ਗੁਰਜੀਤ ਸਿੰਘ ਔਜਲਾ ਦੋ ਦਫਾ ਦਾ ਐਮਪੀ ਫਿਰ ਮੈਦਾਨ ਦੇ ਵਿੱਚ, ਕੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਮਾਝੇ ਵਾਲੇ, ਖਾਸ ਕਰਕੇ ਅੰਮ੍ਰਿਤਸਰ ਤੋਂ ਓਮ ਪ੍ਰਕਾਸ਼ ਸੋਨੀ ਤੋਂ ਲੈ ਕੇ ਤੇ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਜਾਂ ਹਰਪ੍ਰਤਾਪ ਸਿੰਘ ਅਜਨਾਲਾ, ਜਿਹੜਾ ਇਹ ਗਰੁੱਪ ਆ ਜਿਹੜੇ ਚਾਹੁੰਦੇ ਸੀ ਕਿ ਓਪੀ ਸੋਨੀ ਨੂੰ ਟਿਕਟ ਮਿਲੇ, ਇਹ ਕਾਂਗਰਸ ਦੇ ਨਾਲ ਗੁਰਜੀਤ ਔਜਲਾ ਦੇ ਨਾਲ ਜੁੜੇ ਨੇ ਜਾਂ ਫਿਰ ਦੂਜੇ ਪਾਸੇ ਦੇਖ ਲਈਏ ਕਿ ਜੇ ਕੁਲਦੀਪ ਸਿੰਘ ਧਾਲੀਵਾਲ ਦੀ ਹਵਾ ਬਣ ਰਹੀ ਹੈ ਤੇ ਅੰਮ੍ਰਿਤਸਰ ਨਾਰਥ ਵਿੱਚ ਆ ਕੇ ਕੁੰਵਰ ਵਿਜੇ ਪ੍ਰਤਾਪ ਸਰਕਾਰ ਤੇ ਅਜਿਹੀਆਂ ਟਿੱਪਣੀਆਂ ਕਰਦੇ ਕਿ ਉਹ ਹਵਾ ਹੀ ਨਿਕਲ ਜਾਂਦੀ ਹੈਗੀ। ਇਹ ਜਿਹੜੀ ਗਰੁੱਪਬਾਜ਼ੀ ਜਾਂ ਸਰਕਾਰ ਤੇ ਸਵਾਲ ਖੜੇ ਕਰਨੇ, ਇਹਦੇ ਨਾਲ ਅੰਮ੍ਰਿਤਸਰ ਦਾ ਮਾਹੌਲ ਕਿੰਨਾ ਕੀ ਭਖ ਰਿਹਾ?
ਹਾਂ ਨਹੀਂ ਦੇਖੋ, ਜਿੱਥੇ ਕਾਂਗਰਸ ਦੀ ਆਪਾਂ ਗੁਰਜੀਤ ਸਿੰਘ ਔਜਲਾ ਦੀ ਗੱਲ ਕਰ ਰਹੇ ਹਾਂ, ਦੇਖੋ ਹੁਣ ਭਾਵੇਂ ਲੋਕ ਵਿਖਾਵੇ ਦੇ ਤੌਰ ਦੇ ਉੱਤੇ ਸੁੱਖ ਸਰਕਾਰੀਆ, ਹਰਪ੍ਰਤਾਪ ਅਜਨਾਲਾ, ਓਮ ਪ੍ਰਕਾਸ਼ ਸੋਨੀ ਇਹ ਚੱਲੇ ਤੇ ਜ਼ਰੂਰ ਆ।
ਜੀ ਜੀ
ਜਿਵੇਂ ਅੱਜ ਅੱਜ ਹੀ ਜਿਵੇਂ ਸੁੱਖ ਸਰਕਾਰੀਆ ਦੇ ਰਾਜਸਥਾਨ ਦੀ ਹਲਕੇ ਦੇ ਵਿੱਚ ਤਿੰਨ ਚਾਰ ਮੀਟਿੰਗਾਂ ਗੁਰਜੀਤ ਔਜਲੇ ਨੇ ਕੀਤੀਆਂ, ਲੋਪੋਕੇ, ਅਦਲੀਵਾਲ ਤੇ ਖੁਆਲੀ, ਇਹ ਤਿੰਨ ਚਾਰ ਪਿੰਡਾਂ ਥਾਂ ਤੇ ਕੀਤੀਆਂ ਨੇ। ਤੇ ਇਸੇ ਤਰ੍ਹਾਂ ਹਰਪ੍ਰਤਾਪ ਅਜਨਾਲੇ ਦੇ ਹਲਕੇ 'ਚ ਦੋ ਤਿੰਨ ਰੈਲੀਆਂ ਕੀਤੀਆਂ।
ਜੀ
ਪਰ ਜਿਹੜੀ ਜਿਹੜੀ ਭੁੱਲਰ ਸਾਹਿਬ ਜਿਹੜੀ ਗੱਲ ਪਾਰਟੀਆਂ ਜਿਹੜੀਆਂ ਆਪਾਂ ਪਹਿਲਾਂ ਚੋਣਾਂ ਵੇਖਦੇ ਰਹੇ ਹਾਂ, ਜਿਸ ਤਰਜ਼ ਤੇ ਉਦੋਂ ਲੜਦੇ ਸੀ ਨੇਤਾ, ਆਪ ਮੁਹਾਰੇ ਚੋਣ ਲੜਨ ਵਾਲਾ ਉਹ ਕਰੰਟ ਨਜ਼ਰ ਨਹੀਂ ਆ ਰਿਹਾ।
ਜੀ
ਕਿ ਇਹ ਸਿਰਫ ਇਹ ਆ ਵੀ ਇਹ ਮੈਨੂੰ ਮੈਨੂੰ ਜੋ ਨਜ਼ਰ ਆ ਰਿਹਾ ਉਹਦੇ ਵਿੱਚ ਇਹ ਹੈ ਕਿ ਇਹ ਆਪ ਚੋਣ ਲੜਨ ਦੇ ਨਾਲ ਖਾਨਾ ਪੂਰਤੀ ਵੀ ਵਾਲੇ ਬੰਨੇ ਵੀ ਜ਼ਿਆਦਾ ਹਿੱਸਾ ਵਿਖਾਇਆ ਜਾ ਰਿਹਾ ਕਿ ਹਾਂ ਅਸੀਂ ਤੇਰੇ ਨਾਲ ਆ।
ਵਜ੍ਹਾ ਕੀ ਹੈ? ਵਜ੍ਹਾ ਕੀ? ਜੀ
ਆਪ ਜਿਹੜੀ ਆ ਉਹ ਆਪ ਮੁਹਾਰੇ ਚੋਣ ਜਿਹੜੀ ਆ ਉਹ ਅਜੇ ਲੜਦੀ ਨਜ਼ਰ ਆ ਨਹੀਂ ਰਹੀ ਹਾਲ ਦੀ ਘੜੀ।
ਨਹੀਂ, ਕੀ ਵਜ੍ਹਾ ਕੀ? ਕਿਉਂਕਿ ਸਰਕਾਰ ਨੇ ਆਪਣਾ ਕੈਬਨਿਟ ਮੰਤਰੀ ਉਤਾਰਿਆ ਔਰ ਅੰਮ੍ਰਿਤਸਰ ਦੇ ਵਿੱਚ ਸਿਵਾਏ ਬਿਕਰਮ ਮਜੀਠੀਆ ਦੀ ਘਰਵਾਲੀ ਨੂੰ ਕੱਢ ਦੋ ਵਿੱਚੋਂ, ਗਨੀਵ ਕੌਰ ਮਜੀਠੀਆ ਨੂੰ, ਬਾਕੀ ਤੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਫਿਰ ਵੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਭਖੀ ਨਹੀਂ? ਅਜੇ ਬੀਤੇ ਦਿਨ ਹੀ ਅਰਵਿੰਦ ਕੇਜਰੀਵਾਲ ਵੀ ਚੋਣ ਪ੍ਰਚਾਰ ਕਰ ਗਏ ਜੀ।
ਨਹੀਂ ਆ ਵੇਖੋ, aam aadmi party ਜੇ ਆਪਾਂ ਚੋਣ ਪ੍ਰਚਾਰ ਦੀ ਨਹੀਂ, ਇਹਦੇ ਨਾਲ ਮੈਂ ਇੱਕ ਭੁੱਲਰ ਸਾਹਿਬ ਇੱਕ ਤੁਹਾਡੇ ਥੋੜਾ ਜਿਹਾ ਕਰੈਕਸ਼ਨ ਕਰਦਾ ਕਿ ਇੱਕ ਕਾਂਗਰਸ ਕੋ ਵੀ ਸੀਟ ਹੈਗੀ ਰਾਜਸਥਾਨ ਵਾਲੀ ਸੁੱਖ ਸਰਕਾਰੀਆ ਉਹਨਾਂ ਦੀ।
ਸੁੱਖ ਸਰਕਾਰੀਆ, ਬਿਲਕੁਲ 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 ਜੀ ਜੀ
ਹਾਂ, ਇਹ ਉਹ ਦੋ ਸੀਟਾਂ ਨੇ, ਨੌਵਾਂ ਦੇ ਵਿੱਚੋਂ ਦੋ ਜਿਹੜੀਆਂ ਨੇ ਉਹ ਵਿਰੋਧੀ ਧਿਰਾਂ, ਇੱਕ ਅਕਾਲੀ ਦਲ ਕੋ, ਇੱਕ ਕਾਂਗਰਸ ਕੋ ਆ, ਤੇ ਸੱਤਾਂ ਦੇ ਉੱਤੇ ਜਿਹੜੀ ਆ ਉਹ aam aadmi party ਕਾਬਜ਼ ਆ।
ਜੀ ਜੀ
ਦੇਖੋ, ਚੋਣ ਪ੍ਰਚਾਰ ਦੀ ਜੇ ਆਪਾਂ ਚੋਣ ਪ੍ਰਚਾਰ ਦੀ ਜੇ ਗੱਲ ਕਰਦੇ ਹਾਂ ਅੱਜ ਦੀ ਤਰੀਕ ਦੇ ਵਿੱਚ, ਚੋਣ ਪ੍ਰਚਾਰ ਦੇ ਵਿੱਚ ਕੋਈ ਸ਼ੱਕ ਨਹੀਂ ਆ, ਇਸ ਵਕਤ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਉਹ ਸਭ ਤੋਂ ਅੱਗੇ ਚੱਲ ਰਿਹਾ ਚੋਣ ਪ੍ਰਚਾਰ ਦੇ ਵਿੱਚ, ਮੈਂ ਗੱਲ ਕਰ ਰਿਹਾ ਚੋਣ ਪ੍ਰਚਾਰ ਦੇ ਵਿੱਚ ਅੱਗੇ ਚੱਲ ਰਿਹਾ।
ਬਿਲਕੁਲ ਬਿਲਕੁਲ ਜੀ ਜੀ
ਉਹ ਪਿੰਡ ਲੈਵਲ ਦੇ ਉੱਤੇ ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਔਰ ਉਹਨਾਂ ਦੇ ਐਮਐਲਏ ਜਿਹੜੇ ਨੇ, ਚਾਹੇ ਉਹ ਪਾਰਟੀ ਦਾ ਉੱਤੋਂ ਪ੍ਰੈਸ਼ਰ ਆ, ਪਾਰਟੀ ਵੱਲੋਂ ਇੰਸਟਰਕਸ਼ਨਸ ਨੇ ਇਹਨਾਂ ਨੂੰ ਐਮਐਲਏ ਨੂੰ ਵੀ ਕਿ ਆਪੋ ਆਪਣਾ ਹਲਕਾ ਜਿਤਾ ਕੇ ਦੇਣਾ, ਜਿਵੇਂ ਕਿ ਮੁੱਖ ਮੰਤਰੀ bhagwant mann ਨੇ ਵੀ ਕਿਹਾ ਵੀ ਆਪੋ ਆਪਣਾ ਹਲਕਾ ਜਿਤਾ ਕੇ ਦਿਓ, ਜਿਵੇਂ ਕਿ ਕਿਸੇ ਤਰ੍ਹਾਂ ਦੇ ਉਹਨਾਂ ਦੇ ਪ੍ਰੈਸ਼ਰ ਹੈਗੇ ਨੇ ਵੀ ਕਿਤੇ ਹਲਕਾ ਇੰਚਾਰਜ ਵੀ ਬਦਲੇ ਜਾ ਸਕਦੇ ਆ, ਕਿਤੇ ਐਮਐਲਏ ਤੇ ਵੀ ਗਾਜ ਡਿੱਗ ਸਕਦੀ ਆ। ਇਸ ਕਰਕੇ ਉਹ ਜਿਸ ਜਿਸ ਤਰਜ਼ ਦੇ ਉੱਤੇ ਉਹ ਲੋਕ ਲੱਗੇ ਹੋਏ ਨੇ ਨਾ, ਉਸ ਤਰ੍ਹਾਂ ਦਾ ਰੁਝਾਨ ਦੂਸਰੀਆਂ ਪਾਰਟੀਆਂ ਦੇ ਵਿੱਚ ਅਜੇ ਨਜ਼ਰ ਨਹੀਂ ਆ ਰਿਹਾ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀਜੇਪੀ ਦਾ। ਬੀਜੇਪੀ ਦਾ ਤਾਂ ਖੈਰ ਆਪਾਂ ਇਹ ਗੱਲ ਕਰਾਂਗੇ ਕਿ ਬੀਜੇਪੀ ਸ਼ਹਿਰੀ ਖੇਤਰ ਦੇ ਵਿੱਚ ਤੇ ਠੀਕ ਕਰ ਰਹੀ ਆ, ਪਰ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਵਿਰੋਧ ਹੋਣ ਕਰਕੇ ਪਿੰਡਾਂ ਦੇ ਵਿੱਚ ਉਹ ਅਜੇ ਪੈਰ ਨਹੀਂ ਪਸਾਰ ਰਹੀ।
ਜੀ
ਉਸ ਲੈਵਲ ਤੇ ਜਾ ਕੇ ਅਜੇ ਉਹਨਾਂ ਦਾ ਕੋਈ ਪ੍ਰਚਾਰ ਨਹੀਂ ਹੈਗਾ ਕਿ ਪਿੰਡ ਪਿੰਡ ਜਾ ਕੇ ਵੱਡੀਆਂ ਰੈਲੀਆਂ ਕੀਤੀਆਂ ਜਾਣ। ਉਹ ਪਾਰਟਿਕੂਲਰ ਜਗ੍ਹਾ ਚੂਜ਼ ਕਰ ਰਹੇ ਨੇ ਜਿੱਥੇ ਕਿ ਜਾ ਕੇ ਇੱਕ ਦਿਨ ਰੈਲੀ ਕਰ ਆਏ ਤੇ ਵਾਪਸ ਉੱਥੇ ਹੋ ਗਿਆ ਵੀ ਇੱਥੋਂ ਅਸੀਂ ਜਾ ਆਏ, ਹਾਜ਼ਰੀ ਪਾਏ ਆ। ਤੇ ਪਿੰਡਾਂ ਦੇ ਵਿੱਚ ਵੱਡੀਆਂ ਰੈਲੀਆਂ ਅਜੇ ਬੀਜੇਪੀ ਨਹੀਂ ਕਰ ਰਹੀ, ਜਦੋਂ ਕਿ ਅਜੇ ਜੋ ਕਾਂਗਰਸ ਵੀ ਕਰ ਰਹੀ ਆ, ਅਕਾਲੀ ਦਲ ਵੀ ਕਰੀ ਜਾ ਰਿਹਾ ਕਿਤੇ ਕਿਤੇ, ਤੇ ਔਰ aam aadmi party ਵੀ ਕਰਦੀ ਆ ਰਹੀ ਆ। ਇਸ ਕਰਕੇ
ਮਾਨ ਸਾਹਿਬ, ਜਿਵੇਂ ਤੁਸੀਂ ਤਰਨਜੀਤ ਸਿੰਘ ਸੰਧੂ ਸਾਹਿਬ ਦਾ ਨਾਮ ਲਿਆ, ਬੀਜੇਪੀ ਨੇ ਇੱਕ ਤੋਂ ਇੱਕ ਵੱਡੇ ਤੋਂ ਵੱਡਾ ਚਿਹਰਾ ਦਿੱਤਾ, ਕਦੀ ਉਹਨਾਂ ਨੇ ਅਰੁਣ ਜੇਤਲੀ ਦਿੱਤਾ, ਕਦੀ ਉਹਨਾਂ ਨੇ ਹਰਦੀਪ ਸਿੰਘ ਪੁਰੀ ਦਿੱਤਾ, ਹੁਣ ਉਹਨਾਂ ਨੇ ਸਮੁੰਦਰੀ ਪਰਿਵਾਰ ਦਾ ਤਰਨਜੀਤ ਸਿੰਘ ਸੰਧੂ ਲੈ ਲੈਣ ਦਾ ਮੈਦਾਨ ਦੇ ਵਿੱਚ। ਇਹ ਬੀਜੇਪੀ ਵਾਲੇ ਚਿਹਰੇ ਵੱਡੇ ਲੈ ਆਉਂਦੇ, ਪਰ ਥੱਲੇ ਲੋਕ ਕਿਉਂ ਨਹੀਂ ਜੁੜਦੇ? ਕੀ ਬੀਜੇਪੀ ਦਾ ਜਿਹੜਾ ਲੋਕਲ ਕਾਡਰ ਆ, ਅੰਮ੍ਰਿਤਸਰੀਏ ਜਿਹੜੇ ਨੇ ਭਾਜਪਾਈ, ਉਹ ਨਹੀਂ ਨਾਲ ਜੁੜਦੇ ਹੈਗੇ ਕਿ ਲੋਕਾਂ ਨੂੰ ਨਹੀਂ ਪਸੰਦ ਆਇਆ? ਕਦੀ ਜੇਤਲੀ ਨਹੀਂ ਪਸੰਦ ਆਇਆ, ਕਦੀ ਹਰਦੀਪ ਪੁਰੀ ਨਹੀਂ ਪਸੰਦ ਆਇਆ, ਤੇ ਹੁਣ ਕਿਸਾਨਾਂ ਵਾਲਾ ਮਸਲਾ।
ਨਹੀਂ, ਬਿਲਕੁਲ ਸਾਹਿਬ ਵੇਖੋ, ਬੀਜੇਪੀ ਨੇ ਬੀਜੇਪੀ ਆਪ ਮੁਹਾਰੇ ਅੱਜ ਤੱਕ ਵੀ ਜੇ ਗੱਲ ਕਰੀਏ ਵੱਡੇ ਕੇਡਰ ਦੇ ਬੰਦੇ ਲੈ ਕੇ ਵੱਡੇ ਕੱਦ ਬੁੱਤ ਨੂੰ ਵੋਟ ਇੰਨੀ ਨਹੀਂ ਪਾਉਂਦੇ ਰਹੇ ਲੋਕ। ਵੇਖੋ, ਉਹਨਾਂ ਦੇ ਮੁਕਾਬਲੇ ਹਰਦੀਪ ਪੁਰੀ ਦੀ ਜੇ ਗੱਲ ਕਰਦੇ ਆ, ਜੇ ਕੱਦ ਬੁੱਤ ਵੱਡਾ ਲੈਂਦਾ ਸੀ ਤੇ ਅੱਗੇ ਤੇ ਸਿੰਪਲ ਇੱਕ ਆਮ ਘਰਾਣੇ ਦਾ ਗੁਰਜੀਤ ਸਿੰਘ ਔਜਲਾ ਹੀ ਸੀ ਕੈਂਡੀਡੇਟ, ਪਰ ਲੋਕਾਂ ਨੇ ਪਲਟੀ ਮਰਵਾਤੀ ਹਰਦੀਪ ਪੁਰੀ ਹੋਣਾ ਦੀ।
ਬਿਲਕੁਲ ਜੀ
ਇਸ ਕਰਕੇ ਲੋਕ ਜਿਹੜੇ ਨਾ, ਲੋਕ ਆਪਣਾ ਆਪਣਾ ਨੁਮਾਇੰਦਾ ਪਸੰਦ ਕਰਦੇ ਨੇ।
ਜੀ
ਦੂਸਰੀ ਗੱਲ ਇਹ ਆ ਕਿ ਬੀਜੇਪੀ ਦਾ ਕੋਈ ਐਡਾ ਵੱਡਾ ਕੇਡਰ ਨਹੀਂ ਹੈਗਾ, ਖਾਸ ਕਰਕੇ ਰੂਰਲ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਕਿ ਜਿਹੜਾ ਤੁਸੀਂ ਆਪ ਮੁਹਾਰੇ ਆ ਕੇ ਤੁਹਾਡੀਆਂ ਰੈਲੀਆਂ ਕਰਾ ਦੂਗਾ, ਤੁਹਾਡੇ ਝੰਡੇ ਫੜ ਕੇ ਲਵਾ ਲੂਗਾ, ਤੁਹਾਡੇ ਨਾਲ ਚੱਲ ਪਊਗਾ।
ਜੀ
ਪਿੰਡਾਂ ਦੇ ਵਿੱਚ ਪਹਿਲਾਂ ਵੀ, ਕਿਉਂਕਿ ਬੀਜੇਪੀ ਹਮੇਸ਼ਾ ਤੇ ਅਕਾਲੀ ਦਲ, ਇਹ ਦੋਵਾਂ ਦੀ ਗੱਲ ਆ, ਸੇਮ ਮੈਂ ਗੱਲ ਕਰਦਾ, ਕਿ ਜੇ ਬੀਜੇਪੀ ਸ਼ਹਿਰਾਂ 'ਚੋਂ ਜਿੱਤਦੀ ਆ ਤੇ ਪਿੰਡਾਂ 'ਚ ਜਾ ਕੇ ਅਕਾਲੀ ਦਲ ਦੇ ਮੋਢਿਆਂ ਤੇ ਚੜ੍ਹ ਕੇ ਜਿੱਤ ਪ੍ਰਾਪਤ ਕਰਦੇ ਸੀ, ਕਿਉਂਕਿ ਪਿੰਡਾਂ 'ਚ ਆਧਾਰ ਅਕਾਲੀ ਦਲ ਦਾ ਸੀ।
ਜੀ
ਇਸੇ ਤਰ੍ਹਾਂ ਸੇਮ ਸਿਚੁਏਸ਼ਨ ਅਕਾਲੀ ਦਲ ਦੀ ਸੀ। ਅਕਾਲੀ ਦਲ ਜੇ ਪਿੰਡਾਂ 'ਚੋਂ ਜਿੱਤਦਾ ਸੀ ਤੇ ਸ਼ਹਿਰਾਂ 'ਚ ਜਾ ਕੇ ਉਹ ਬੀਜੇਪੀ ਦੇ ਕਧਾੜਿਆਂ ਤੇ ਚੜ੍ਹ ਕੇ ਜਿਹੜਾ ਉਹ ਆਪਣਾ ਕਿਲ੍ਹਾ ਫਤਿਹ ਕਰਦੇ ਹੁੰਦੇ ਸੀ। ਐਰਕੀ ਸਿਨੈਰੀਓ ਚੇਂਜ ਹੋ ਗਿਆ, ਐਰਕੀ ਦੋਵੇਂ ਅਲੱਗ-ਅਲੱਗ ਲੜ ਰਹੇ ਨੇ।
ਜੀ
ਔਰ ਫਿਰ ਦੂਸਰਾ ਇੱਕ ਵੱਡੀ ਗੱਲ ਬੀਜੇਪੀ ਲਈ ਇੱਕ ਹੋਰ, ਜਿੱਥੇ ਕਿਸਾਨਾਂ ਦੀ ਚੁਣੌਤੀ ਹੈਗੀ ਨਾ, ਉੱਥੇ ਨਾਲ ਨਾਲ ਅਨਿਲ ਜੋਸ਼ੀ ਵੀ ਇੱਕ ਉਹਨਾਂ ਵਾਸਤੇ ਚੁਣੌਤੀ ਬਣ ਗਿਆ।
ਜੀ
ਕਿਉਂ ਇਹ ਬੀਜੇਪੀ ਜਿਹੜੀ ਸੀ ਉਹ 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 ਰਾਮ ਮੰਦਿਰ ਦੇ ਨਾਂ ਤੇ ਜਾਂ ਦੂਸਰੇ ਨਾਂ ਤੇ ਹਿੰਦੂ ਵੋਟ ਨੂੰ ਵੱਧ ਤੋਂ ਵੱਧ ਚਾਹੁੰਦੀ ਸੀ ਵੀ ਅਸੀਂ ਕੈਸ਼ ਕਰ ਜਾਈਏ, ਪਰ ਉਹਦੇ ਨਾਲ ਅਕਾਲੀ ਦਲ ਵੱਲੋਂ ਵੀ ਹਿੰਦੂ ਚਿਹਰਾ ਅਨਿਲ ਜੋਸ਼ੀ ਜਿਹੜੇ ਕਿ ਮੰਤਰੀ ਵੀ ਰਹੇ ਨੇ ਤੇ ਉਹਨਾਂ ਦਾ ਚਲੋ ਪ੍ਰਭਾਵ ਵੀ ਹੈਗਾ ਸ਼ਹਿਰ ਦੇ ਵਿੱਚ, ਉਹ ਕੰਮ ਵੀ ਕੀਤੇ ਉਹਨਾਂ ਨੇ, ਉਹਦੇ ਕਰਕੇ ਅਨਿਲ ਜੋਸ਼ੀ ਜਿਹੜਾ ਵਾ ਉਹ ਬੀਜੇਪੀ ਲਈ ਇੱਕ ਸਰਦਰਦੀ ਬਣਿਆ।
ਜੀ ਜੀ
ਜੇ ਉਸ ਕੇਡਰ ਦੀ ਗੱਲ ਕਰੀਏ, ਹਿੰਦੂ ਵੋਟਰ ਕੇਡਰ ਦੀ, ਤਾਂ ਅਨਿਲ ਜੋਸ਼ੀ ਕਿਤੇ ਨਾ ਕਿਤੇ ਉਹਨਾਂ ਨੂੰ ਖੋਰਾ ਲਾ ਰਿਹਾ। ਇਹ
ਤੁਸੀਂ ਜਿਵੇਂ ਜ਼ਿਕਰ ਕੀਤਾ ਜਿਵੇਂ ਜ਼ਿਕਰ ਕੀਤਾ ਮਾਨ ਸਾਹਿਬ ਕਿ ਅਕਾਲੀ ਦਲ ਨੂੰ ਨਾ ਸ਼ਹਿਰ ਦੇ ਵਿੱਚ ਆ ਕੇ ਬੀਜੇਪੀ ਦੇ ਗਧੇੜੇ ਚੜ੍ਹਨਾ ਪੈਂਦਾ ਹੈ, ਮਤਲਬ ਇਸ ਵਾਰ ਹੁਣ ਅਕਾਲੀਆਂ ਨੂੰ ਗਧੇੜੇ ਚੜ੍ਹਨ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦਾ ਆਪਣਾ ਅਨਿਲ ਜੋਸ਼ੀ ਬੈਠਾ। ਔਰ ਅਨਿਲ ਜੋਸ਼ੀ ਕੀ ਬੀਜੇਪੀ ਦੀ ਵੋਟ ਨੂੰ ਕਾਟ ਕਰ ਰਿਹਾ ਜੀ?
ਨਹੀਂ, ਬਿਲਕੁਲ ਕਰ ਰਿਹਾ, ਬਿਲਕੁਲ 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 ਅਨਿਲ ਜੋਸ਼ੀ। ਦੇਖੋ ਉੱਥੇ ਕੀ ਆਉਂਦਾ ਵਾ, ਕੁਝ ਜਿਹੜੀ ਆ ਕੇਡਰ ਹੁੰਦਾ, ਕੋਈ ਕੁਝ ਕੱਟੜ, ਜਿਵੇਂ ਆਪਾਂ ਸਾਰੀਆਂ ਸਾਰੀਆਂ ਆਪਾਂ ਥਾਂ ਤੇ ਕਹਿ ਸਕਦੇ ਹਾਂ, ਸਿੱਖਾਂ ਦੇ ਵਿੱਚ ਵੀ ਕੋਈ ਕੱਟੜ ਵੋਟ ਹੁੰਦੀ ਆ, ਏਦਾਂ ਹਿੰਦੂਆਂ ਦੇ, ਮੁਸਲਮਾਨ, ਸਾਰਿਆਂ ਦੇ ਵਿੱਚ ਕੱਟੜ ਵੋਟ ਹੁੰਦੀ ਆ ਕੁਝ ਜਿਹੜੀ ਜਾਂਦੀ ਆ, ਠੀਕ ਹੈ ਨਾ।
ਬਿਲਕੁਲ
ਉਹ ਆਪਣੇ ਉਹ ਚਿਹਰੇ ਚਿਹਰੇ ਵੱਲ ਜਾਂਦੀ ਆ ਵੀ ਆਹ ਸਿੱਖ ਚਿਹਰਾ ਵਾ ਸਿੱਖਾਂ ਨੂੰ ਜਾਏਗੀ, ਆਹ ਹਿੰਦੂ ਚਿਹਰਾ ਉਹਨਾਂ ਦੀ ਕੁਝ ਕੱਟੜ ਵੋਟ ਸਾਰੀਆਂ ਸਾਰਿਆਂ ਦੇ ਵਿੱਚ ਹੁੰਦੀ ਆ। ਉਹ ਸੇਮ ਜਿਹੜੀ ਆ ਜਿਹੜੀ ਆ ਉਹ ਕੱਟੜ ਵੋਟ ਸੀ ਜਿਹੜੀ ਕਿ ਹੋ ਸਕਦਾ ਸੀ ਸਾਰੀ ਬੀਜੇਪੀ ਨੂੰ ਜਾਣ ਲੱਗਦੀ, ਪਰ ਉਹ ਇੱਕ ਅਨਿਲ ਜੋਸ਼ੀ ਇੱਕ ਇਸ ਤਰ੍ਹਾਂ ਦਾ ਚਿਹਰਾ ਆ ਗਿਆ, ਇੱਕ ਹਿੰਦੂ ਚਿਹਰਾ ਵੀ ਹੋਣ ਦੇ ਨਾਲ ਨਾਲ ਉਹਨੇ ਅੱਗੇ ਕੰਮ ਵੀ ਕੀਤੇ ਹੋਣ, ਉਹ ਜਿਹੜੀ ਆ ਬੀਜੇਪੀ ਦੀ ਉਹ ਜਿਹੜੀ ਸੀ ਬੀਜੇਪੀ ਨੂੰ ਲੱਗਦਾ ਸੀ ਕਿ ਮੈਂ ਸਾਰੀ ਵੋਟ ਸ਼ਾਇਦ ਮੈਂ ਹੀ ਲੈ ਜਾਵਾਂਗਾ, ਉੱਥੇ ਆ ਕੇ ਅਨਿਲ ਜੋਸ਼ੀ ਨੇ ਉਹਨਾਂ ਦੀਆਂ ਬ੍ਰੇਕਾਂ ਲਵਾਈਆਂ ਹੈਗੀਆਂ ਨੇ ਹਾਲ ਦੀ ਘੜੀ, ਔਰ ਕਾਂਗਰਸ ਦਾ ਵੀ ਕੇਡਰ ਬੈਠਾ ਸ਼ਹਿਰ ਦੇ ਵਿੱਚ।
ਜੀ ਜੀ ਜੀ।
ਇਸ ਕਰਕੇ ਇਹ ਜਿਹੜੀ ਅਨਿਲ ਜੋਸ਼ੀ ਦੇ ਆਉਣ ਨਾਲ ਬੀਜੇਪੀ ਨੂੰ ਮੁਸ਼ਕਲਾਂ ਆਉਂਦੀਆਂ ਵਧੀਆਂ ਨੇ, ਸੌਖੀਆਂ ਨਹੀਂ। ਤੇ ਪਿੰਡਾਂ ਦੇ ਵਿੱਚ ਅੱਗੇ ਤੁਹਾਨੂੰ ਪਤਾ ਵੀ ਕਿਸਾਨ ਇਹਨਾਂ ਨੂੰ ਖਲੋਣ ਨਹੀਂ ਦੇ ਰਹੇ ਕਿਤੇ ਵੀ, ਹਰ ਥਾਂ ਤੇ ਵਿਰੋਧ ਹੋ ਰਿਹਾ ਵਾ, ਜਿੱਥੇ ਜਾਂਦੇ ਨੇ ਫਟਾਫਟ ਆਪਣੀ ਰੈਲੀ ਕਰਕੇ ਪੈਕਅਪ ਕਰਕੇ ਜਿਵੇਂ ਫਿਲਮ ਦਾ ਸ਼ੂਟ ਹੁੰਦਾ ਉਸ ਤਰ੍ਹਾਂ ਵਾਪਸ ਆਉਣ ਲਈ ਗੱਲ ਕਰਦੇ ਨੇ। ਜ਼ਿਆਦਾ ਲੋਕਾਂ ਦੇ ਵਿੱਚ ਜ਼ਿਆਦਾ ਸਮਾਂ ਜੇ ਆਪਾਂ ਕੋਈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨਾਲ ਵਿਚਰਦੇ ਆ, ਇਹ ਅਜੇ ਬੀਜੇਪੀ ਨੇ ਸਟਾਰਟ ਨਹੀਂ ਕੀਤਾ ਔਰ ਨਾ ਹੀ ਅਜੇ ਕੋਈ ਹਾਲ ਦੀ ਘੜੀ ਨਜ਼ਰ ਆ ਰਿਹਾ।
ਅੱਛਾ, ਇੱਕ ਸਵਾਲ ਆ ਕਿ ਅੰਮ੍ਰਿਤਸਰ ਦੇ ਵਿੱਚ ਕਹਿੰਦੇ ਇਹ ਵੀ ਇੱਕ ਚਰਚਾ ਸ਼ੁਰੂ ਹੋ ਗਈ ਕਿ ਜਦੋਂ ਅਰੁਣ ਜੇਤਲੀ ਆਇਆ ਸੀ, ਕੈਪਟਨ ਹੱਥੋਂ ਹਾਰ ਗਿਆ ਤੇ ਸੈਂਟਰ ਦੇ ਵਿੱਚ ਵਜ਼ੀਰ, ਹਰਦੀਪ ਸਿੰਘ ਪੁਰੀ ਆਏ, ਗੁਰਜੀਤ ਸਿੰਘ ਔਜਲਾ ਹੱਥੋਂ ਹਾਰ ਗਏ ਤੇ ਚੱਲ ਸੈਂਟਰ ਦੇ ਵਿੱਚ ਵਜ਼ੀਰ। ਹੁਣ ਕੀ ਲੱਗਦਾ ਹੈ ਕਿ ਜੇ ਤਰਨਜੀਤ ਸਿੰਘ ਸੰਧੂ ਹਾਰ ਗਏ ਤੇ ਫਿਰ ਸੈਂਟਰ 'ਚ ਵਜ਼ੀਰ ਬਣ ਜੂ ਜਾਂ ਬੀਜੇਪੀ 'ਚ ਸਰਕਾਰ ਬਣ ਗਈ? ਅੰਮ੍ਰਿਤਸਰ ਵਾਲੇ ਲੋਕ ਕਹਿੰਦੇ ਨਹੀਂ ਇੱਕ ਅਸੀਂ ਐਮਪੀ ਦੇ ਦਈਦਾ, ਇੱਕ ਮਿਨਿਸਟਰ ਦੇ ਦਈਦਾ।
ਹਾਂ, ਨਹੀਂ, ਉਹ ਉਹ ਐਕਚੁਅਲੀ ਅੰਮ੍ਰਿਤਸਰ ਦੇ ਲੋਕਾਂ ਨੂੰ ਵੇਖੋ ਤਰਾਸ ਦੀ ਭੁੱਲਰ ਸਾਹਿਬ ਕੀ ਆ, ਬੀਜੇਪੀ ਦੀ ਆਪਾਂ ਕੇਡਰ ਦੀ ਜਿਵੇਂ ਤੁਸੀਂ ਗੱਲ ਕੀਤੀ, ਮੰਨ ਲਓ ਅਰੁਣ ਜੇਤਲੀ ਇੱਥੋਂ ਹਾਰ ਗਏ, ਮਤਲਬ ਕਿ ਇੱਥੋਂ ਉਹਨਾਂ ਲੋਕੀ ਵੀ ਨਾ ਇਹ ਇਹਨਾਂ ਦਾ ਇਹਨਾਂ ਲੀਡਰਾਂ ਦਾ ਮਨੋਰਥ ਜਿਹੜਾ ਵਾ ਉਹ ਸਪਸ਼ਟ ਹੁੰਦਾ।
ਜੀ ਜੀ ਜੀ
ਜੇ ਤੁਸੀਂ ਇੱਕ ਕੰਸਟੀਚੁਐਂਸੀ ਤੋਂ ਆਏ ਹੋ, ਤੁਸੀਂ ਉੱਥੇ ਆ ਕੇ ਕਹਿੰਦੇ ਹੋ ਵੀ ਮੈਂ ਤੁਹਾਡਾ ਤੁਹਾਡੇ ਲਈ ਮੈਂ ਆਹ ਕੰਮ ਕਰਾਂਗਾ, ਆਹ ਕੰਮ, ਮੰਨ ਲਓ ਹਾਲਾਤ ਇਦਾਂ ਦੇ ਬਣੇ, ਤੁਸੀਂ ਹਾਰ ਗਏ, ਪਰ ਤੁਸੀਂ ਸੈਂਟਰ 'ਚ ਮਿਨਿਸਟਰ ਬਣ ਗਏ ਹੋ, ਤੁਸੀਂ ਫਿਰ ਆਪਣੇ ਤੁਸੀਂ ਫਿਰ ਆਪਣੇ ਹਲਕੇ ਨੂੰ ਪੁੱਛਿਆ ਨਹੀਂ ਆਪਣੇ ਲੋਕਾਂ ਨੂੰ।
ਜੀ ਜੀ ਜੀ
ਇਹਦਾ ਮਤਲਬ ਤੁਹਾਡਾ ਇੱਥੋਂ ਤੱਕ ਸੀਮਤ ਸੀ ਨਾ ਕਿ ਜੇ ਸਾਨੂੰ ਕੁਰਸੀ ਮਿਲਦੀ ਆ, ਇੱਥੋਂ ਜਿੱਤਦੇ ਆ ਤੇ ਫਿਰ ਇਹ ਲੋਕ ਸਾਡੇ ਨੇ, ਜੇ ਅਸੀਂ ਹਾਰਦੇ ਆ, ਸਾਡੇ ਕੋਲ ਪਾਵਰ ਹੈਗੀ, ਫਿਰ ਇਹ ਲੋਕ ਸਾਡੇ ਨਹੀਂ ਹੈਗੇ। ਇਹ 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 ਜਿਹੜਾ ਟ੍ਰੈਂਡ ਹੈ ਨਾ, ਇਹ ਇਹ ਬੜਾ ਖਤਰਨਾਕ ਹੈ।
ਜੀ ਜੀ ਜੀ
ਜਿਵੇਂ ਹਰਦੀਪ ਪੁਰੀ ਹੋਣੀ ਵੀ ਹਾਰ ਗਏ, ਠੀਕ ਹੈ, ਜਿੱਤਣਾ ਹਾਰਨਾ ਇਹ ਅਲੱਗ ਗੱਲ ਆ, ਪਰ ਜੇ ਤੁਸੀਂ ਉੱਥੇ ਵੱਡੇ ਵੱਡੇ ਸਵਾਲ ਦਾਅਵੇ ਕਰਦੇ ਹੋ ਕਿ ਮੈਂ ਲੋਕਾਂ ਦਾ ਵਾਂ, ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਮੇਰੇ 'ਚ ਸੇਵਾ ਭਾਵਨਾ ਦਾ, ਤੇ ਜਦੋਂ ਤੁਹਾਡੇ ਕੋਲ ਸੱਤਾ ਆ ਗਈ ਹੈ, ਜਦੋਂ ਤੁਸੀਂ ਕੁਰਸੀ ਆ ਗਈ ਹੈ, ਤੇ ਕਰੋ ਸੇਵਾ ਭਾਵਨਾ। ਜੇ ਉਹ ਸੇਵਾ ਭਾਵਨਾ ਕਰਦੇ ਭੁੱਲਰ ਸਾਹਿਬ, ਜੇ ਉਹ ਜੇ ਉਹ ਸੇਵਾ ਭਾਵਨਾ
ਮਤਲਬ ਉੱਨੀ ਤੋਂ ਲੈ ਕੇ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ, ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਮਤਲਬ ਹਰਦੀਪ ਸਿੰਘ ਪੁਰੀ ਨੇ ਹਾਰ ਗਏ, ਸੈਂਟਰ 'ਚ ਵਜ਼ੀਰ ਬਣ ਗਏ, ਲੇਕਿਨ ਅੰਮ੍ਰਿਤਸਰੀਆਂ ਨੂੰ ਆਪਣਾ ਮੁਖੜਾ ਨਹੀਂ ਦਿਖਾਇਆ।
ਮੁਖੜਾ ਨਹੀਂ ਵਿਖਾਇਆ, ਉਹਨਾਂ ਦਾ ਦੁੱਖ ਦਰਦ ਨਹੀਂ, ਜਿਹੜੇ ਦੁੱਖ ਦਰਦ ਦੀਆਂ ਪਹਿਲਾਂ ਗੱਲਾਂ ਕਰਦੇ ਗਏ ਸੀ ਨਾ, ਉਹ ਦੁੱਖ ਦਰਦ ਨਹੀਂ ਉਹਨਾਂ ਨੇ ਆ ਕੇ ਸੁਣੇ। ਤੇ ਸੇਮ ਵੇਖੋ ਨਾਲ ਫਿਰ ਇੱਕ ਇਹਨਾਂ ਦੇ ਬੀਜੇਪੀ ਦੇ ਸ਼ਵੇਤ ਮਲਕ ਲੋਕ ਰਾਜ ਸਭਾ ਮੈਂਬਰ ਰਹੇ ਨੇ, ਰਾਜ ਸਭਾ ਮੈਂਬਰ ਰਹੇ, ਉਹਨਾਂ ਵੀ ਕੋਈ ਏਦਾਂ ਦਾ ਕੰਮ ਨਹੀਂ ਕੀਤਾ ਜਾ ਕੇ ਕਿ ਲੋਕਾਂ ਨੂੰ ਕੇਡਰ ਨੂੰ ਮੈਂ ਨਾਲ ਆਪਣੇ ਨਾਲ ਜੋੜ ਸਕਾਂ।
ਜੀ
ਹੁਣ ਤੁਸੀਂ ਵੇਖੋ ਨਾ, ਪਿਛਲੇ ਤਿੰਨ ਚਾਰ ਸਾਲ ਤੋਂ ਪੰਜ ਸਾਲ ਪੰਜ ਸਾਲ ਚਲੋ ਲਾਓ, ਇਹ ਜਿਹੜੀ ਸਰਕਾਰ ਦੀ ਟਰਮ ਸੀ, ਕਿਤੇ ਬੀਜੇਪੀ ਨੇ ਇਸ ਤਰ੍ਹਾਂ ਦਾ ਕੋਈ ਕੋਸ਼ਿਸ਼ ਨਹੀਂ ਕੀਤੀ।
ਜੀ
ਬੀਜੇਪੀ ਦਾ ਇੱਕੋ ਇੱਕ ਏਜੰਡਾ ਰਿਹਾ ਵੀ ਚੋਣਾਂ ਦੇ ਟਾਈਮ ਤੇ ਜਾਓ, ਅੰਮ੍ਰਿਤਸਰ ਵਾਲੇ ਲੋਕਾਂ ਨੂੰ ਕਹੋ ਅਸੀਂ ਤੁਹਾਡੇ ਅਸੀਂ ਤੁਹਾਡੇ, ਜੇ ਜਿਤਾ ਦੇਣਗੇ ਤਾਂ ਠੀਕ ਹੈ, ਜੇ ਅਸੀਂ ਤੁਹਾਡੇ ਹਾਂ, ਜੇ ਕਿਸੇ ਨਾ ਕਿਸੇ ਖੁਦਾ ਨਾ ਖਾਸਤਾ ਜੇ ਆਪਾਂ ਹਾਰਦੇ ਹਾਂ ਤੇ ਫਿਰ ਕਿਨੇ ਇਸੇ ਤਰ੍ਹਾਂ ਹੀ ਲੋਕਾਂ ਦੀ ਧਾਰਨਾ ਵਾ ਕਿ ਜੇ ਅੱਜ ਤਰਨਜੀਤ ਸਿੰਘ ਸਿੱਧੂ ਵੀ ਇਹ ਗੱਲਾਂ ਕਰਦੇ ਆ ਨਾ ਸੰਧੂ, ਉਹ ਵੀ ਹੋ ਸਕਦਾ ਬਾਅਦ ਦੇ ਵਿੱਚ ਜੇ ਨਾ ਜੇ ਨਾ ਹਾਰੇ ਦੇ ਮੰਤਰੀ ਬਣਦੇ ਆ ਤੇ ਉਹਨਾਂ ਦਾ ਕੀ ਹਾਲਾਤ ਹੋਊਗੀ।
ਹੂੰ
ਅੱਜ ਤੇ ਉਹ ਬੜੇ ਬੜੇ ਵੱਡੇ ਪ੍ਰੋਮਿਸ ਕਰ ਰਹੇ ਨੇ, ਬੜੇ ਬੜੇ ਕੂੜੇ ਦਾ ਡੰਪ ਦੇ ਉੱਤੇ ਜਾ ਰਹੇ ਨੇ, ਪਿੰਡਾਂ ਦੇ ਵਿੱਚ ਕਿ ਇੱਕ ਦੋ ਥਾਂ ਤੇ ਜਿਹੜੇ ਪ੍ਰਵਾਸੀ ਪੰਜਾਬੀਆਂ ਦੇ ਆ, ਬਿਹਾਰੀਆਂ ਦੇ ਆ ਪਿੰਡ, ਉੱਥੇ ਜਾ ਕੇ ਵੀ ਪਤਾਲਪੁਰੀ ਉੱਥੇ ਜਾ ਕੇ ਬੜੀਆਂ ਬੜੀਆਂ ਗੱਲਾਂ ਕਰਕੇ ਆਏ ਨੇ। ਪਰ ਗੱਲ ਤੇ ਇਹ ਆ ਭੁੱਲਰ ਸਾਹਿਬ ਕਿ ਗੱਲਾਂ ਕਰਨ ਨਾਲ ਨਹੀਂ, ਲੋਕ ਰਿਜ਼ਲਟ ਚਾਹੁੰਦੇ ਨੇ। ਲੋਕ
ਪਰ ਸੰਧੂ ਸਾਹਿਬ ਨੇ ਤੇ ਹੁਣ ਨਾਲ ਤਰਨਜੀਤ ਸਿੰਘ ਸੰਧੂ ਹੋਣੀ ਤੇ ਹੁਣ ਆਪਣੇ ਆਪ ਨੂੰ ਸਮੁੰਦਰੀ ਵੀ ਕਹਿਣ ਲੱਗ ਪਏ ਨੇ।
ਵੇਖੋ, ਇਹ ਸਮੁੰਦਰੀ ਲਿਖਿਆ ਕੀਤਿਆਂ ਮੇਰਾ ਖਿਆਲ ਆ ਵੀ ਕੋਈ ਫਰਕ ਨਹੀਂ ਪੈਣਾ। ਲੋਕਾਂ ਦਾ ਕਿਰਦਾਰ, ਲੋਕਾਂ ਦੇ ਆਪਣੇ ਕੰਮ, ਲੋਕਾਂ ਦੀ ਬੋਲਚਾਲ ਜਾਂ ਉਹਨਾਂ ਦਾ ਪਿਛਲਾ।
ਜੀ
ਹੁਣ ਦੇਖੋ, ਜੇ ਸਮੁੰਦਰੀ ਲਾ ਲਿਆ, ਇੰਨਾ ਚਿਰ ਅੰਬੈਸਡਰ ਰਹੇ ਨੇ, ਇੰਨਾ ਕੁਝ, ਇੰਨੇ ਅਹੁਦਿਆਂ ਦੇ ਉੱਤੇ ਰਹੇ ਨੇ, ਉਦੋਂ ਪੰਜਾਬ ਦਾ ਦਰਦ ਨਾ ਜਾਗਿਆ, ਅੰਮ੍ਰਿਤਸਰੀਆਂ ਦਾ ਦਰਦ ਨਾ ਜਾਗਿਆ?
ਜੀ
ਉਦੋਂ ਉਦੋਂ ਕਿਉਂ ਨਾ ਇਹਨਾਂ ਨੇ ਸਮਝਿਆ ਵੀ ਮੇਰੇ ਮੇਰੇ ਗੁਰੂ ਦੀ ਨਗਰੀ ਆ, ਮੇਰਾ ਸ਼ਹਿਰ ਆਪਣਾ ਵਾ, ਤੇ ਮੈਂ ਇਹਨੂੰ ਇਹਨੂੰ ਅੱਗੇ ਲੈ ਕੇ ਜਾਵਾਂ, ਮੈਂ ਇੱਥੇ ਇਹੋ ਜਿਹਾ ਕੁਝ ਇਨਫਰਾਸਟ੍ਰਕਚਰ ਕ੍ਰੀਏਟ ਕਰਦਾ ਕਿ ਜਿਹੜਾ ਲੋਕ ਮੈਨੂੰ, ਮੈਂ ਜਿੱਤਣਾ ਜਾਂ ਮੈਂ ਆਉਣਾ ਪੋਲਿਟਿਕਸ ਜਾਂ ਨਹੀਂ ਆਉਣਾ, ਤੇ ਲੋਕ ਮੈਨੂੰ ਯਾਦ ਕਰਨਗੇ। ਜਾਂ ਸਾਡੇ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸੀ ਤੇਜ ਸਿੰਘ ਸਮੁੰਦਰੀ ਹੋਣੀ, ਉਹਨਾਂ ਨੂੰ ਲੋਕ ਯਾਦ ਕਿਉਂ ਕਰਦੇ? ਉਹਨਾਂ ਦੇ ਕੰਮਾਂ ਕਰਕੇ।
ਤੇ ਇਸ ਕਰਕੇ ਇਹਨਾਂ ਨੇ ਹੁਣ ਵੇਖਿਆ ਵੀ ਸੰਧੂ ਕਰਕੇ ਲੋਕਾਂ ਨੂੰ ਪਛਾਣ ਨਹੀਂ ਆ ਰਹੀ ਕੌਣ ਆ ਜੀ, ਕਿੱਦਾਂ ਵਾ।
ਜੀ
ਇਹਨਾਂ ਕਿਹਾ ਜੀ ਮਗਰ ਸਮੁੰਦਰੀ ਲਾ ਲਓ। ਸਮੁੰਦਰੀ ਲਾਇਆ ਇਹ ਗੱਲ ਨਹੀਂ ਬਣਦੀ ਹੁੰਦੀ ਕਿ ਸਮੁੰਦਰੀ ਲਾਇਆ ਇਹ ਕੰਮ ਵੱਡੇ ਹੋਣੇ ਆ, ਨਾ ਇਕੱਲੇ ਵੱਡੇ ਨਹੀਂ, ਨਾ ਤਾਂ ਵੱਡੇ ਹੁੰਦੇ ਜੇ ਤੁਹਾਡੇ ਕੰਮ ਵੱਡੇ ਹੋਣ।
ਜੀ ਕੰਮਾਂ ਦੇ ਨਾਲ ਨਾ ਵੱਡੇ ਹੁੰਦੇ ਨੇ। ਦੂਜਾ ਮੇਰਾ ਸਵਾਲ ਇੱਕ ਹੋਰ ਹੈ ਕਿ ਜਿਵੇਂ ਕੁਲਦੀਪ ਸਿੰਘ ਧਾਲੀਵਾਲ, ਤੁਸੀਂ ਕਹਿ ਰਹੇ ਕਿ ਚੋਣ ਪ੍ਰਚਾਰ ਦੇ ਮਸਲੇ ਦੇ ਵਿੱਚ ਉਹ ਸਭ ਤੋਂ ਅੱਗੇ ਨੇ, ਵੋਟਾਂ ਕਿੰਨੀਆਂ ਕੀ ਪੈਂਦੀਆਂ ਨੇ ਇਹ ਚਾਰ ਤਰੀਕ ਨੂੰ ਪਤਾ ਲੱਗੂਗਾ, ਪਰ ਜਦੋਂ ਸ਼ਹਿਰ ਦੇ ਵਿੱਚ ਆਉਂਦੇ, ਜਦੋਂ ਕੁੰਵਰ ਵਿਜੇ ਪ੍ਰਤਾਪ ਦੇ ਹਲਕੇ ਵਿੱਚ ਆਉਂਦੇ ਨੇ, ਉਹ ਕਹਿੰਦੇ ਕਿ ਇੱਥੇ ਪੁਲਿਸ ਵਾਲੇ ਅਫਸਰ ਨਸ਼ਾ ਬੜਾ ਵਿਕਾਉਂਦੇ ਨੇ, ਬੇਅਦਬੀ ਵਾਲਾ ਮਸਲਾ ਨਹੀਂ ਹੱਲ ਹੋਇਆ, ਨਸ਼ਾ ਵਿਕਾਉਣ ਵਾਲਿਆਂ ਅਫਸਰਾਂ ਨੂੰ ਲਾਇਆ ਕਿੰਨੇ ਨੇ, ਉਹ ਦੂਰ ਦਰਾਡੇ ਬੈਠੇ ਨੇ, ਉਹਦੇ ਨਾਲ ਕਿੰਨਾ ਕੀ aam aadmi party ਦਾ ਨੁਕਸਾਨ ਹੋ ਰਿਹਾ ਜੀ?
ਨਹੀਂ ਵੇਖੋ, ਇਹ ਇਹ ਚੀਜ਼ਾਂ ਜਿਹੜੀਆਂ ਨੇ ਇਹ ਕਿਤੇ ਨਾ ਕਿਤੇ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਦੀਆਂ ਨੇ। ਕੁੰਵਰ ਵਿਜੇ ਪ੍ਰਤਾਪ ਨੇ ਜੋ ਗੱਲਾਂ ਕਰ ਰਿਹਾ, ਪਰ ਉਹਦੇ ਨਾਲ ਨਾਲ ਇੱਕ ਕੁੰਵਰ ਵਿਜੇ ਪ੍ਰਤਾਪ ਜਿਹੜੀ ਆਪਣੀ ਰੈਲੀਆਂ ਦੇ ਵਿੱਚ ਆਪਣੀ ਜਿਹੜੀ ਗੱਲ ਕਰਦੇ ਆ, ਉੱਥੇ ਇੱਕ ਗੱਲ ਕਰਦੇ ਉਹ ਕਹਿੰਦੇ ਵੀ ਸਰਕਾਰ ਨਾਲ ਠੀਕ ਹੈ ਰੋਸਾ ਵਾ, ਪਰ ਕੁਲਦੀਪ ਧਾਲੀਵਾਲ ਜਿਹੜਾ ਵਾ ਇਹਦੇ ਨਾਲ ਨਹੀਂ, ਇਹ ਇੱਕ ਇੱਕ ਇਹਨੂੰ ਇਹ ਇਹਦੇ ਵਾਸਤੇ ਮੈਂ ਆਪ ਜਿਹੜਾ ਵਾ ਉਹ ਅੱਗੇ ਹੋ ਕੇ ਕੰਮ ਕਰ ਰਿਹਾ, ਮੈਂ ਕੁਲਦੀਪ ਧਾਲੀਵਾਲ ਦੇ ਹੱਕ ਦੇ ਵਿੱਚ ਆ।
ਜੀ
ਉਹ ਕੁਲਦੀਪ ਧਾਲੀਵਾਲ ਦੇ ਪੋਜ਼ਿਟਿਵ ਜਿਹੜਾ ਚੱਲ ਰਿਹਾ ਨਾ, ਉਹਦੇ ਕਰਕੇ ਲੋਕਾਂ ਦਾ ਥੋੜਾ ਜਿਹਾ ਇਹ ਹੈਗਾ ਲੋਕਾਂ ਨੂੰ ਕਿ ਬੰਦਾ ਸਰਕਾਰ ਦੇ ਖਿਲਾਫ ਹੈਗਾ, ਪਰ ਇਸ ਕੈਂਡੀਡੇਟ ਨੂੰ ਕੈਂਡੀਡੇਟ ਦਾ ਇਹਦੇ ਵਿੱਚ ਕਸੂਰ ਨਹੀਂ ਹੈਗਾ, ਠੀਕ ਹੈ ਵੀ ਕੈਂਡੀਡੇਟ ਨੂੰ ਕਸੂਰਵਾਰ ਨਹੀਂ ਮੰਨਦੇ ਵੀ ਕੁਲਦੀਪ ਧਾਲੀਵਾਲ ਕਸੂਰਵਾਰ ਹੈ ਇਹਦੇ ਵਿੱਚ, ਕੁਲਦੀਪ ਧਾਲੀਵਾਲ ਨੂੰ ਇਸ ਕਰਕੇ ਕੁਲਦੀਪ ਧਾਲੀਵਾਲ ਨੂੰ ਲੱਗਦਾ।
ਜੀ
ਹਾਂ, ਬਾਕੀ ਇਹ ਹੈਗਾ ਕਿ ਸ਼ਹਿਰ ਦੇ ਵਿੱਚ aam aadmi party ਨੂੰ ਸਖਤ ਮਿਹਨਤ ਦੀ ਲੋੜ ਆ।
ਨਹੀਂ ਨਹੀਂ ਜਿਵੇਂ ਕੁੰਵਰ ਵਿਜੇ ਪ੍ਰਤਾਪ ਬਣੀ ਲੋਕ ਪਾਰਟੀ ਨੂੰ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰੋ, ਕਹਿ ਰਹੇ ਕਿ ਮੇਰਾ WhatsApp number block ਕਰਤਾ, ਮੈਨੂੰ ਜਲੀਲ ਕੀਤਾ ਜਾ ਰਿਹਾ, ਮੇਰੇ ਰਿਕਾਰਡ ਫੋਨ ਟੈਪ ਰਿਕਾਰਡ ਕੀਤੀ ਜਾਂਦੇ। ਜਦੋਂ ਉਹਨਾਂ ਨੂੰ ਕੁੰਵਰ ਵਿਜੇ ਪ੍ਰਤਾਪ ਨੂੰ ਚਾਹਣ ਵਾਲੇ ਲੋਕ ਉਹ ਤੇ ਐਡੇ ਭੋਲੇ ਤੇ ਨਿਆਣੇ ਤੇ ਨਹੀਂ ਹੋ ਸਕਦੇ ਨਾ, ਕਿ ਅੰਧੇ ਭਗਤ ਤੇ ਨਹੀਂ ਹੋ ਸਕਦੇ ਕਿ ਕੁੰਵਰ ਵਿਜੇ ਪ੍ਰਤਾਪ ਗੱਲਾਂ ਕਰ ਰਹੇ ਨੇ, ਇੱਕ ਪਾਸੇ ਸਰਕਾਰ ਨੂੰ ਚੈਲੰਜ ਕਰਦੇ, ਦੂਜੇ ਪਾਸੇ ਧਾਲੀਵਾਲ ਦੇ ਹੱਕ 'ਚ ਭੁਗਤਾ ਰਹੇ। ਇੰਨੇ ਕੁ ਤਾਂ ਲੋਕ ਸਮਝ ਰੱਖਦੇ ਹੀ ਆ।
ਇਹ ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ। ਵੇਖੋ, ਉਸ ਹਲਕੇ ਦੇ ਵਿੱਚ ਅਨਿਲ ਜੋਸ਼ੀ ਦਾ ਆਪਣਾ ਹਲਕਾ, ਉੱਥੇ ਉਹਨਾਂ ਨੇ ਕੰਮ ਕੀਤੇ ਆ ਅਨਿਲ ਜੋਸ਼ੀ ਨੇ, ਔਰ ਉਹਦੇ ਕਰਕੇ ਲੋਕ ਉਹਨਾਂ ਨੂੰ ਠੀਕ ਹੈ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸਮੀਕਰਨ ਚੇਂਜ ਹੋ ਗਏ, ਪਰ ਇਸ ਵਾਰੀ ਹੋ ਸਕਦਾ ਲੋਕ ਉਹਨਾਂ ਦੇ ਨਾਲ ਵੀ ਖਲੋਣ।
ਜੀ
ਇਹ ਮੈਂ ਤਾਂ ਇਹਨੂੰ ਤਾਂ ਤੁਹਾਨੂੰ ਕਹਿ ਰਿਹਾ ਕਿ ਪਿੰਡਾਂ ਦੇ ਵਿੱਚ ਜਿੱਥੇ aam aadmi party ਕਰਦੀ ਆ ਰਹੀ ਚੰਗਾ ਪ੍ਰਦਰਸ਼ਨ, ਉਹਦੇ ਸ਼ਹਿਰੀ ਖੇਤਰ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਜ਼ੋਰ ਦੇਣ ਦੀ ਲੋੜ ਹੈ ਇਸ ਵਕਤ aam aadmi party ਨੂੰ, ਕਿਉਂਕਿ ਕੁਝ ਇੱਥੇ ਵਿਧਾਇਕਾਂ ਤੋਂ ਉਹਨਾਂ ਦੇ ਵਿਧਾਇਕਾਂ ਕਾਰਨ ਲੋਕ ਨਿਰਾਸ਼ ਵੀ ਨੇ, ਵਿਧਾਇਕਾਂ ਦੀ ਕਾਰਗੁਜ਼ਾਰੀ ਤੋਂ ਲੋਕ ਨਿਰਾਸ਼ ਨੇ ਕੁਝ ਤੋਂ, ਇਸ ਕਰਕੇ ਉਹ ਪਰ ਇਹ ਆ ਵੀ aam aadmi party ਸਰਕਾਰ ਆ, ਸੱਤਾ ਦੇ ਵਿੱਚ ਆ, ਉਹ ਇੱਕ ਕੁਲਦੀਪ ਧਾਲੀਵਾਲ ਦਾ ਚਿਹਰਾ, ਕਿਉਂਕਿ ਉਹਨਾਂ ਦੇ ਕੰਮ ਜਿਹੜੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਕੰਮ ਵਗੈਰਾ ਕੀਤੇ, ਜੋ ਪੰਚਾਇਤੀ ਮੰਤਰੀ ਸੀ ਉਦੋਂ ਕੰਮ ਕੀਤੇ, ਉਹਨਾਂ ਚੀਜ਼ਾਂ ਦਾ ਜਿਹੜਾ ਉਹ ਬੈਨੀਫਿਟ ਵੀ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗੇ ਵੀ ਮੈਂ ਜੋ ਗੱਲ ਕਰਦਾ ਵਾਂ ਮੈਂ ਪੂਰੀ ਕਰਦਾ ਵਾਂ, ਮੈਂ ਦੂਜਿਆਂ ਵਾਂਗੂ ਦਾਅਵੇ ਨਹੀਂ ਕਰਦਾ ਇਕੱਲੇ ਫੋਕੇ।
ਜਿਵੇਂ ਤੁਸੀਂ ਕਹਿ ਰਹੇ ਕਿ ਪਿੰਡਾਂ 'ਚ aam aadmi party ਦਾ ਹਿਸਾਬ ਕਿਤਾਬ ਠੀਕ ਆ, ਲੱਗਦਾ ਕਿ ਸਰਕਾਰ ਦੇ ਪੰਜਾਂ ਮਹੀਨੇ ਦੇ ਕੰਮ ਬੋਲਦੇ ਜਾਂ ਬਿਜਲੀ ਮੁਫਤ ਵਾਲਾ ਵੱਡਾ ਫੈਕਟਰ ਆ ਛੇ ਸੌ ਯੂਨਿਟ, ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ?
ਨਹੀਂ, ਇਹ ਇਹ ਗੱਲ ਭੁੱਲਰ ਸਾਹਿਬ, ਪਹਿਲੀ ਗੱਲ ਆ ਤੇ ਮੈਂ ਵੀ ਕੰਮ ਬੋਲਣ ਵਾਲੀ ਕੋਈ ਏਡੀ ਵੱਡੀ ਗੱਲ ਲੱਗਦੀ ਨਹੀਂ, ਕੋਈ ਕੱਦੂ 'ਚ ਏਡਾ ਵੱਡਾ ਤੀਰ ਨਹੀਂ ਆਪਾਂ ਮਾਰ ਦਿੱਤਾ ਸਰਕਾਰ ਨੇ ਕਿ ਜਿਹਦੇ ਨਾਲ ਲੱਗੂਗਾ ਕਿ ਵੀ ਲੋਕ ਜਿਵੇਂ ਪਿਛਲੇ ਵਾਂਗੂ ਵੋਟਾਂ ਪਾ ਕੇ ਸੀ ਉੱਦਾਂ ਹੀ ਪਾ ਦੇਣਗੇ, ਇਹ ਨਹੀਂ ਹੈਗੀ ਗੱਲ। ਹਾਂ, ਬਿਜਲੀ ਵਾਲਾ ਜਾਂ ਛੇ ਸੌ ਯੂਨਿਟ ਵਾਲਾ ਉਹ ਕਿਤੇ ਨਾ ਕਿਤੇ ਫੈਕਟਰ ਹੈਗਾ, ਇਹਦੇ ਵਿੱਚ ਦੋ ਰਾਇਆਂ ਨਹੀਂ ਹੈਗੀਆਂ। ਉਹ ਫੈਕਟਰ ਕਿਤੇ ਨਾ ਕਿਤੇ ਕੰਮ ਕਰ ਰਿਹਾ ਵਾ ਵੀ ਜੋ ਜ਼ੀਰੋ ਬਿੱਲ ਆ ਰਹੇ ਨੇ, ਇਵਨ ਕਿ ਥੋੜ੍ਹੇ ਜਿਹੇ ਮਿਡਲ ਕਲਾਸ ਦੇ ਵਾਲਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਫੈਕਟਰ ਕੰਮ ਕਰ ਰਿਹਾ। ਪਰ ਉਹਦੇ ਨਾਲ ਨਾਲ ਜੇ ਸਰਕਾਰ ਨੇ ਇੰਨੇ ਇੰਨੇ ਵੱਡੇ ਦਾਅਵੇ ਕਰਤੇ ਸੀ ਨਾ, ਉਹ ਚੀਜ਼ਾਂ ਵੀ ਨਾਲ ਪੈਰਲਲ ਚੱਲ ਰਹੀਆਂ ਨੇ ਵੀ ਜਿਹੜੀਆਂ ਉਹਨਾਂ ਨੂੰ ਘਰ ਬੈਠਿਆਂ ਸਰਵਿਸਿਜ਼ ਦੇਣੀਆਂ ਸੀ, ਉਹਨਾਂ ਦੀਆਂ ਸੁਵਿਧਾ ਕੇਂਦਰਾਂ ਦੇ ਵਿੱਚ ਜਾ ਕੇ ਜਿਹੜੀ ਲੋਕਾਂ ਦੀ ਹਰਾਸਮੈਂਟ ਹੁੰਦੀ ਆ, ਜਿਵੇਂ ਰਜਿਸਟਰੀਆਂ ਦਾ ਜਿਹੜਾ ਐਨ ਓ ਸੀ ਵਾਲਾ ਮੁੱਦਾ ਵੀ ਆ, ਹੁਣ ਸ਼ਹਿਰਾਂ ਦੇ ਵਿੱਚ ਇੱਕ ਐਨ ਓ ਸੀ ਵਾਲਾ ਮੁੱਦਾ ਵੀ ਚੱਲ ਰਿਹਾ ਕਿ ਐਨ ਓ ਸੀ bhagwant mann ਹੋਣਾ ਨੇ ਕਹਿ ਦਿੱਤਾ ਸੀ ਐਨ ਓ ਸੀ ਜਿਹੜੀ ਖਤਮ, ਪਰ ਉਹ ਖਤਮ ਕਹਿ ਦਿੱਤਾ ਪਰ ਇੰਪਲੀਮੈਂਟ ਹੋਈ ਨਹੀਂ, ਉਹ ਉੱਦਾਂ ਦੀ ਉੱਦਾਂ ਹੀ ਲੋਕਾਂ ਦੀ ਖੱਜਲ ਖੁਆਰੀ ਆ।
ਜੀ ਜੀ
ਇਹ ਇਸ ਕਰਕੇ ਇਹ ਚੀਜ਼ਾਂ ਇਹਨਾਂ ਨੂੰ ਪੈਰਲਲ ਨਾਲ ਨਾਲ ਜਿੱਥੇ ਇਹਨਾਂ ਨੂੰ ਕੁਝ ਚੀਜ਼ਾਂ ਦਾ ਫਾਇਦਾ ਵਾ, ਉੱਥੇ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਦੇ ਸਵਾਲ ਆ ਨਾ, ਉਹ ਉਹ ਵੀ ਜਿਹੜਾ ਉਹਨਾਂ ਚੀਜ਼ਾਂ ਦਾ ਵੀ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਔਰ ਇਹ ਇੱਕ ਗੱਲ ਆ ਵੀ ਇਹ ਸਾਰਾ ਕੁਛ ਜਿਹੜਾ ਵਾ ਉਹ ਇੱਕ ਕੁਲਦੀਪ ਧਾਲੀਵਾਲ ਨੂੰ ਬਸ ਇਹੀ ਆ ਕਿ ਉਹਨਾਂ ਵੱਲੋਂ ਜਿਹੜੇ ਕੀਤੇ ਗਏ ਕੰਮ ਆ ਨਾ, ਉਹ ਆਪਣਾ ਰਿਪੋਰਟ ਕਾਰਡ ਜਿਹੜਾ ਉਹ ਪੇਸ਼ ਕਰਦੇ ਨੇ, ਉਹ ਆਪਣੇ ਹਲਕੇ ਦਾ ਰਿਪੋਰਟ ਕਾਰਡ ਪੇਸ਼ ਕਰਦੇ ਨੇ। ਉਹ ਕਹਿੰਦੇ ਵੀ ਮੈਂ ਮੇਰੇ ਕੰਮਾਂ ਦੀ ਗੱਲ ਕਰੋ, ਜੇ ਮੈਂ ਕੰਮ ਨਹੀਂ ਕੀਤੇ ਤਾਂ ਤਾਂ ਮੈਨੂੰ ਮੈਨੂੰ ਵੋਟ ਨਾ ਪਾਇਓ, ਜੇ ਮੈਂ ਕੀਤੇ ਆ ਤਾਂ ਫਿਰ ਮੈਨੂੰ ਵੋਟ ਪਾਓ। ਉਹ ਚੀਜ਼ ਨੂੰ ਉਹ ਪੋਜ਼ੀਟਿਵ ਤਰੀਕੇ ਨਾਲ ਉਹ ਜਿਹੜਾ ਉਹ ਕੁਲਦੀਪ ਧਾਲੀਵਾਲ ਲੈ ਰਿਹਾ।
ਨਹੀਂ, ਉਹ ਤੇ ਅਜਨਾਲੇ ਤੱਕ ਹੀ ਕੰਮ ਬੋਲਦੇ ਹੋਣਗੇ ਨਾ ਕੁਲਦੀਪ ਸਿੰਘ ਧਾਲੀਵਾਲ ਦੇ, ਬਾਕੀ ਅਟਾਰੀ, ਮਜੀਠਾ ਤੇ ਸ਼ਹਿਰ ਦੇ ਜਿਹੜੇ ਪੰਜ ਹਲਕੇ ਉੱਥੇ ਨਹੀਂ ਨਾ ਬੋਲਦੇ ਹੋਣੇ।
ਨਹੀਂ, ਉੱਥੇ ਨਹੀਂ, ਉੱਥੇ ਉਹੀ ਮੈਂ ਗੱਲ ਕਰਾਂ, ਉਹ ਉਹੀ ਜਿਹੜੇ ਉਹ ਉਹੀ ਰਿਪੋਰਟ ਕਾਰਡ ਨੂੰ ਕੁਲਦੀਪ ਧਾਲੀਵਾਲ ਉੱਥੇ ਵੀ ਦੂਜੀਆਂ ਹਲਕਿਆਂ 'ਚ ਵੀ ਲੈ ਕੇ ਜਾ ਰਿਹਾ ਨਾ ਵੀ ਮੈਂ ਜੇ ਇੱਥੋਂ ਜਿੱਤਦਾ ਵਾਂ, ਮੈਂ ਤੁਸੀਂ ਮੇਰਾ ਅਜਨਾਲੇ ਦਾ ਕੰਮ ਵੇਖ ਲਓ, ਮੈਂ ਇੱਥੇ ਵੀ ਉਹੀ ਕੰਮ ਕਰੂੰਗਾ, ਉਸ ਤੋਂ ਵੱਧ ਕੇ ਕੰਮ ਕਰਾਂਗਾ। ਮਤਲਬ ਕਿ ਉਹ ਚਲੋ ਸਾਰੀਆਂ ਪਾਰਟੀਆਂ ਵਾਲੇ ਕਹਿੰਦੇ ਆ, ਉਹ ਗੁਰਜੀਤ ਔਜਲਾ ਵੀ ਕਹਿੰਦੇ ਆ, ਤਰਨਜੀਤ ਸੰਧੂ ਵੀ ਕਹਿ ਰਿਹਾ, ਅਨਿਲ ਜੋਸ਼ੀ ਵੀ ਕਹਿ ਰਿਹਾ। ਉਹ ਹਰ ਇੱਕ ਬੰਦੇ ਨੇ ਆਪਣੇ ਆਪ ਕੈਂਡੀਡੇਟ ਨੇ ਆਪੋ ਆਪਣਾ ਉਹਨਾਂ ਨੇ ਕਹਿਣਾ ਹੁੰਦਾ ਕਿ ਮੈਂ ਤੁਹਾਡਾ ਤੁਹਾਡਾ ਹਿਤੈਸ਼ੀ ਮੈਂ ਹੀ ਹਾਂ ਸਭ ਤੋਂ ਵੱਧ, ਦੂਜਾ ਹੋਰ ਕੋਈ ਹਿਤੈਸ਼ੀ ਨਹੀਂ ਹੈਗਾ। ਪਰ ਉਹ ਤੇ ਵਕਤ ਦੱਸਦਾ ਵਾ ਕਿ ਜਦੋਂ ਹਿਤੈਸ਼ੀ ਜਦੋਂ ਪਾਵਰ ਆਉਂਦੀ ਆ, ਪਾਵਰ ਤੋਂ ਬਾਅਦ ਕਿੰਨਾ ਕੁ ਲੋਕਾਂ ਦਾ ਸਾਥ ਦਿੰਦੇ ਨੇ, ਕਿੰਨਾ ਕੁ ਕੁਛ ਕਰਦੇ ਨੇ। ਗੱਲ ਇਹ ਆ ਕਿ ਟੱਕਰ ਫਸੀ ਆ ਬੀਜੇ
ਟੱਕਰ ਕਿਹਦੇ 'ਚ ਫਸੀ ਆ? ਮੁਕਾਬਲਾ ਫੋਰ ਕਾਰਨਰ ਆ ਕਿ ਸਿੱਧੀ ਲੜਾਈ ਆ, ਕਾਂਗਰਸ ਜਾਂ ਆਪ ਜਾਂ ਅਕਾਲੀ ਦਲ ਜਾਂ ਆਪ ਜਾਂ ਬੀਜੇਪੀ ਆਪ, ਜਾਂ ਕੀ ਹਿਸਾਬ ਕਿਤਾਬ ਹੈ ਕਿ ਜਾਂ ਫੋਰ ਕਾਰਨਰ ਲੜਾਈ ਆ?
ਨਹੀਂ, ਵੇਖੋ ਇਹ ਇਹਦੇ ਵਿੱਚ ਕੀ ਹੋ ਰਿਹਾ ਵਾ ਭੁੱਲਰ ਸਾਹਿਬ, ਜੇ ਆਪਾਂ ਸ਼ਹਿਰ ਦੇ ਵਿੱਚ ਆ ਜਾਂਦੇ ਹਾਂ, ਸ਼ਹਿਰੀ ਖੇਤਰ ਦੇ ਵਿੱਚ, ਸ਼ਹਿਰੀ ਖੇਤਰ ਦੇ ਵਿੱਚ ਇਹ ਚਾਰੇ ਆਪਸ ਵਿੱਚ ਭਿੜਦੇ ਨੇ।
ਜੀ
ਅੱਛਾ ਜੀ।
ਹਾਂ, ਇੱਥੇ ਭਿੜਦੇ ਨੇ। ਜੇ ਆਪਾਂ ਪਿੰਡਾਂ ਨੂੰ ਜਾਂਦੇ ਹਾਂ, ਪਿੰਡਾਂ 'ਚ ਜਾ ਕੇ ਜ਼ਿਆਦਾ ਜਿਹੜਾ ਵਾ ਉਹ ਕਾਂਗਰਸ ਤੇ ਆਪ ਦੇ ਵਿੱਚ ਭੇੜ ਹੋ ਜਾਂਦਾ।
ਜੀ।
ਅਕਾਲੀ ਦਲ ਵੀ ਹੈਗਾ, ਅਕਾਲੀ ਦਲ ਵੀ ਹੈਗਾ, ਕੋਈ ਸ਼ੱਕ ਨਹੀਂ ਹੈਗਾ, ਅਕਾਲੀ ਦਲ ਵੀ ਉੱਥੇ ਲੜਦਾ, ਪਰ ਇਹ ਜਿਹੜੇ ਮੇਨ ਲੀਡ ਦੇ ਵਿੱਚ ਜਾ ਕੇ ਇਹ ਦੋਵੇਂ ਲੜਦੇ ਨੇ, ਕਾਂਗਰਸ ਕਾਂਗਰਸ ਔਰ ਆਮ ਆਦਮੀ ਪਾਰਟੀ, ਕੁਲਦੀਪ ਸਿੰਘ ਧਾਲੀਵਾਲ ਤੇ ਗੁਰਜੀਤ ਔਜਲਾ।
ਇਹਦਾ ਇਹਦਾ ਮਤਲਬ ਹੈ ਕਿ ਇਹਦਾ ਮਤਲਬ ਇਹਦਾ ਮਤਲਬ ਸਲਾਈਟਲੀ ਜਿਹਾ ਥੋੜਾ ਜਿਹਾ ਐਜ ਸਰਕਾਰ ਨੂੰ ਹੈਗਾ, aam aadmi party ਨੂੰ ਹੋ ਗਿਆ, ਜੇ ਸ਼ਹਿਰ ਦੇ ਵਿੱਚ ਵੀ ਉਹ ਮੁਕਾਬਲੇ ਦੇ ਵਿੱਚ ਆ ਤੇ ਪਿੰਡਾਂ ਦੇ ਵਿੱਚ ਵੀ ਮੁਕਾਬਲੇ ਦੇ ਵਿੱਚ ਆ।
ਬਿਲਕੁਲ ਬਿਲਕੁਲ। ਵੇਖੋ, ਇੱਕ ਗੱਲ ਬੜੀ ਕਲੀਅਰ ਹੈ ਭੁੱਲਰ ਸਾਹਿਬ, ਜੇ aam aadmi party ਸ਼ਹਿਰ ਦੇ ਵਿੱਚ ਚੰਗੀ ਕਾਰਗੁਜ਼ਾਰੀ ਕਰਦੀ ਹੈ
ਜੀ
ਤੇ ਇਹਨਾਂ ਨੂੰ ਚੰਗੇ ਨਤੀਜੇ ਮਿਲ ਸਕਦੇ ਨੇ।
ਜੀ।
ਇੱਕ ਇਹਨਾਂ ਨੂੰ ਇਹਨਾਂ ਨੂੰ ਚੰਗੀ ਇੱਕ ਮਤਲਬ ਕਿ ਇਹਨਾਂ ਨੂੰ ਇਹਨਾਂ ਨੂੰ ਖੁਸ਼ਖਬਰੀ ਇਹਨਾਂ ਦੀ ਝੋਲੀ 'ਚ ਪੈ ਸਕਦੀ ਆ ਜੇ ਸ਼ਹਿਰੋਂ ਚੰਗਾ ਪਰਫਾਰਮ ਕਰ ਜਾਂਦੀ ਆ, ਠੀਕ ਹੈ। ਕਿਉਂਕਿ ਇਹ ਹੋਣਾ ਵੀ ਪਿੰਡਾਂ ਦੇ ਵਿੱਚ ਪਰਫਾਰਮ ਕਰਕੇ ਇਹ ਇਹ ਪਲੱਸ ਮਾਈਨਸ ਹੋਣੀ ਆ ਭੁੱਲਰ ਸਾਹਿਬ।
ਜੀ
ਸ਼ਹਿਰ ਦੇ ਵਿੱਚ ਆ ਕੇ ਜੇ ਕਿਹੜੀ ਪਾਰਟੀ ਪਿੰਡਾਂ 'ਚੋਂ ਲੀਡ ਲਿਆਉਂਦੀ ਹੈ ਤੇ ਕਿਹੜੀ ਸ਼ਹਿਰ 'ਚੋਂ, ਉਹਨੇ ਸ਼ਹਿਰ ਆਈ 'ਚ ਜੇ ਕੋਈ ਖੜਦਾ ਤੇ ਉਹਨੇ ਪਿੰਡਾਂ 'ਚ ਜਾ ਕੇ ਪਲੱਸ ਮਾਈਨਸ ਕਰਨਾ।
ਜੀ ਜੀ।
ਜੇ ਆਮ ਜੇ aam aadmi party
ਅੱਛਾ, ਇੱਕ ਹੋਰ ਇੱਕ ਇੱਕ ਮੈਨੂੰ ਹੋਰ ਸਵਾਲ ਆ ਕਿ ਜਿਵੇਂ ਬੀਜੇਪੀ ਦੇ ਵਿੱਚ ਤਰਨ ਤਰਨਜੀਤ ਸਿੰਘ ਸੰਧੂ ਸਾਹਿਬ ਆ, ਉਹਦੇ ਨਾਲ ਕੋਈ ਪੈਰਲਲ ਲੀਡਰ ਨਹੀਂ ਹੈਗਾ ਬੀਜੇਪੀ ਦੇ ਵਿੱਚ। ਅਕਾਲੀ ਦਲ ਦੇ ਵਿੱਚ ਜੇ ਅਨਿਲ ਜੋਸ਼ੀ ਆ ਤੇ ਉਹਦੇ ਕੋਲ ਬਹੁਤ ਵੱਡਾ ਲੀਡਰ ਆ ਬਿਕਰਮ ਸਿੰਘ ਮਜੀਠੀਆ। ਗੁਰਜੀਤ ਸਿੰਘ ਔਜਲਾ ਦੇ ਨਾਲ ਗੱਲ ਕੰਪੈਰੀਜ਼ਨ ਤੇ ਉਹਦੇ ਨਾਲ ਓਪੀ ਸੋਨੀ, ਸੁਖ ਸਰਕਾਰੀਆ, ਹਰਪ੍ਰਤਾਪ ਸਿੰਘ ਅਜਨਾਲਾ। ਇਹ ਜਿਹੜਾ ਮਸਲਾ ਕਿ ਇੱਕ ਸੌ ਬਿਕਰਮ ਮਜੀਠੀਆ ਦੀ ਅਨਿਲ ਜੋਸ਼ੀ ਦੀ ਜੋੜੀ ਜਾਂ ਗੁਰਜੀਤ ਔਜਲਾ ਦੀ ਬਾਕੀਆਂ ਦੇ ਜੋੜੀ, ਉਹਦੇ ਮੁਕਾਬਲੇ ਤੁਹਾਨੂੰ ਲੱਗਦਾ ਕਿ ਕੁਲਦੀਪ ਸਿੰਘ ਧਾਲੀਵਾਲ ਆਪਣੇ ਆਪ 'ਚ ਇਕੱਲਾ, ਬਾਕੀ ਉਸ ਲੈਵਲ ਦੇ ਉਹਨਾਂ ਕੋਲ ਐਮਐਲਏ ਨਹੀਂ ਹੈ। ਬੀਜੇਪੀ 'ਚ ਇਕੱਲਾ ਤਰਨ ਸਿੰਘ ਸੰਧੂ ਆ, ਬੀਜੇਪੀ ਕੋਲ ਹੋਰ ਕੋਈ ਕਾਡਰ ਨਹੀਂ ਹੈ। ਇਦਾਂ ਦੀ ਵੀ ਕਮੀ ਖਲਕਦੀ ਕਿਸੇ ਪਾਸੇ?
ਉਹਦੇ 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 ਵਿੱਚ ਉਹਦੇ ਵਿੱਚ ਆਪਣਾ ਭੁੱਲਰ ਸਾਹਿਬ ਗੱਲ ਏਦਾਂ ਵਾ ਕਿ ਜਿਹੜੀ ਹੈ ਇਹਨਾਂ ਦੇ ਵਾਸਤੇ, ਜਿਵੇਂ ਚੋਣ ਪ੍ਰਚਾਰ ਦੀ ਗੱਲ ਕਰਦੇ ਕੁਲਦੀਪ ਸਿੰਘ ਧਾਲੀਵਾਲ ਦੀ, ਕੁਲਦੀਪ ਧਾਰੀ ਕੁਲਦੀਪ ਸਿੰਘ ਧਾਲੀਵਾਲ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਜਿਵੇਂ ਹੱਕ ਦੇ ਵਿੱਚ ਜਿਵੇਂ ਹੁਣ ਤੱਕ bhagwant mann ਦੋ ਵਾਰੀ ਆ ਚੁੱਕੇ ਆ, ਅਰਵਿੰਦ ਕੇਜਰੀਵਾਲ ਆ ਚੁੱਕੇ ਆ, ਵੱਡੇ ਚਿਹਰੇ ਮਤਲਬ ਕਿ ਉਹ ਆਏ।
ਜੀ ਜੀ।
ਕਿਉਂਕਿ ਇੱਕ ਇਹਦੇ ਵਿੱਚ ਇੱਕ ਗੱਲ ਹੈਗੀ, ਵੇਖੋ, ਇਹ ਦੋ ਸਾਲਾਂ ਦੇ ਪੈਦਾ ਹੋਈ ਇੱਕ ਪਾਰਟੀ, ਮਤਲਬ ਆਪਾਂ ਪੰਜਾਬ ਦੀ ਗੱਲ ਕਰ ਲਈਏ, ਜੇ ਪੰਜਾਬ ਦੀ ਸੱਤਾ ਦੋ ਸਾਲਾਂ ਤੋਂ ਆਏ ਨੇ ਤੇ ਦੋ ਸਾਲਾਂ ਦੇ ਵਿੱਚ ਮੇਰਾ ਖਿਆਲ ਤੁਸੀਂ ਵੀ ਜਾਣਦੇ ਹੋ ਕਿ ਕੁਲਦੀਪ ਸਿੰਘ ਧਾਲੀਵਾਲ ਦਾ ਕੱਦ ਬੁੱਤ ਕਾਫੀ ਉੱਪਰ ਰਿਹਾ, ਚਾਹੇ ਉਹ ਮੰਤਰੀ ਰਹੇ, ਪੰਚਾਇਤ ਮੰਤਰੀ, ਉਹਨਾਂ ਦੀ ਇੱਕ ਆਪਣੀ ਪਛਾਣ, ਉਹਨਾਂ ਨੇ ਆਪਣੀ ਸਾਲ ਡੇਢ ਸਾਲ ਦੇ ਵਕਫੇ ਦੇ ਵਿੱਚ ਉਹਨਾਂ ਨੇ ਇੱਕ ਆਪਣੀ ਪਛਾਣ ਬਣਾ ਦਿੱਤੀ, ਜਿਵੇਂ ਪੰਜਾਬ ਦੇ ਵਿੱਚ ਹੋਰ ਵੀ ਬੜੇ ਮੰਤਰੀ ਨੇ, ਠੀਕ ਹੈ, ਪਰ ਕੁਲਦੀਪ ਧਾਲੀਵਾਲ ਦਾ ਨਾਂ ਮਤਲਬ ਕਿ ਇੱਕ ਲੋਕਾਂ ਦੇ ਜ਼ੁਬਾਨ ਦੇ ਉੱਤੇ ਹੈਗਾ ਵੀ ਕੋਈ ਕੁਲਦੀਪ ਧਾਲੀਵਾਲ ਕੋਈ ਮੰਤਰੀ ਪੰਜਾਬ ਦਾ ਹੈਗਾ।
ਜੀ ਜੀ
ਉਹਨੂੰ ਮੇਰਾ ਖਿਆਲ ਵੀ ਅਜੇ ਉਸ ਕੱਦ ਦਾ ਮਾਝੇ ਦੇ ਵਿੱਚ, ਉਸ ਕੱਦ ਕਾਠ ਦਾ ਮਾਝੇ ਦੇ ਵਿੱਚ ਕੋਈ ਇੱਦਾਂ ਦਾ ਲੀਡਰ ਜਾਂ ਮੰਤਰੀ ਜਾਂ ਕੋਈ aam aadmi party ਦਾ ਲੀਡਰ, ਮੈਂ ਕਹਾਂਗਾ ਮਾਝੇ ਦੁਆਬੇ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਜਿਹੜਾ ਕਿ ਕੁਲਦੀਪ ਧਾਲੀਵਾਲ ਨੂੰ ਲੋੜ ਸ਼ਾਇਦ ਪਵੇ ਕਿ ਮੇਰੇ ਨਾਲ ਕੋਈ ਵੱਡਾ ਚਿਹਰਾ ਆ ਕੇ ਖਲੋਵੇ।
ਜੀ।
ਕੁਲਦੀਪ ਧਾਲੀਵਾਲ ਨਾਲ ਬਸ ਇਹੀ ਆ ਵੀ ਉਹਨੂੰ ਇਹ ਜ਼ਰੂਰੀ ਆ ਕਿ ਨਾਲ ਉਹਨਾਂ ਦੇ ਜਾਂ ਸੀ ਐਮ ਆਵੇ ਜਾਂ ਅਰਵਿੰਦ ਕੇਜਰੀਵਾਲ ਹੁਣੀ ਆ ਗਏ ਆ, ਇਹੋ ਜਿਹੇ ਚਿਹਰਿਆਂ ਦੀ ਲੋੜ ਆ, ਕਿਉਂਕਿ ਦੂਜੇ ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਦੂਜੇ ਹੋਰ ਮੰਤਰੀ ਜਿਹੜੇ ਆ ਉਹ ਆਪੋ ਆਪਣੇ ਥਾਂ ਤੇ ਲੱਗੇ ਹੋਏ ਆ। ਇਸ ਕਰਕੇ ਇੱਥੇ ਨਾ ਹੀ ਕੋਈ ਅਜੇ ਦੋ ਸਾਲਾਂ ਦੇ ਵਿੱਚ ਲੀਡਰ ਵੱਡਾ ਪੈਦਾ ਕੀਤਾ aam aadmi party ਨੇ, ਜਿਹੜਾ ਵੱਡਾ ਕੱਦ ਬੁੱਤ ਵਾਲਾ ਹੋਵੇ, ਆਣ ਕੇ ਜਿਹੜੀ ਗੱਲ ਕਰ ਸਕੇ। ਲੋਕ
ਅੱਛਾ, ਇੱਕ ਰਾਜਨ ਮਾਨ ਸਾਹਿਬ, ਇੱਕ ਮੇਰਾ ਆਖਰੀ ਆਪਾਂ ਗੱਲ ਕਰਦੇ ਹਾਂ ਕਿ ਸਿਆਸੀ ਪਾਰਟੀਆਂ ਨੇ ਇੱਕ ਦੂਜੇ ਦੀਆਂ ਤੇ ਨਿੱਕਰਾਂ ਨੁੱਕਰਾਂ ਲਾਹ ਲਈਆਂ ਹੈਗੀਆਂ ਨੇ, ਲਫੇੜੇ ਲਫੂੜੇ ਛੱਡਤੇ ਨੇ, ਬਦਨਾਮ ਕਰਤਾ ਇੱਕ ਦੂਜੇ ਨੂੰ, ਕੌਣ ਚੰਗਾ ਕੌਣ ਮਾੜਾ। ਅਗਰ ਅੰਮ੍ਰਿਤਸਰ ਦੀ ਗੱਲ ਕੀਤੀ, ਬੜਾ ਹਿਸਟੋਰੀਕਲ ਸਿਟੀ ਆ ਇੱਦਾਂ ਦਾ, ਤੇ ਦੁਨੀਆ ਦੁਨੀਆ ਭਰ 'ਚ ਕੋਈ ਸਿਟੀ ਨਹੀਂ ਆਈ ਜਿੱਥੇ ਸਾਡਾ ਮੱਕਾ ਸ਼੍ਰੀ ਦਰਬਾਰ ਸਾਹਿਬ ਆ ਜਾਂ ਦੁਰਗਾਣਾ ਮੰਦਿਰ ਲਾ ਲਓ ਜਾਂ ਰਾਮ ਤੀਰਥ ਲਾ ਲਓ। ਉਸ ਨਜ਼ਰੀਏ ਦੇ ਨਾਲ ਅੰਮ੍ਰਿਤਸਰ ਦੀ ਜੋ ਨੈਚੁਰਲ ਡਿਵੈਲਪਮੈਂਟ ਹੋ ਗਈ ਹੋ ਗਈ, ਉਸ ਤੋਂ ਅੱਗੇ ਜਿਹੜੀ ਡਿਵੈਲਪਮੈਂਟ ਕਰਨ ਦੇ ਵਿੱਚ ਉੱਥੋਂ ਚੁਣੇ ਹੋਏ ਸਰਕਾਰਾਂ ਦੇ ਮੰਤਰੀ, ਚਾਹੇ ਅਕਾਲੀ ਦਲ ਦੇ ਰਹੇ, ਚਾਹੇ ਕਾਂਗਰਸ ਜਾਂ ਹੁਣ ਝਾੜੂ ਵਾਲਿਆਂ ਦੇ ਮੰਤਰੀ ਜਾਂ ਐਮਪੀ, ਕੀ ਅੰਮ੍ਰਿਤਸਰ ਤਰੱਕੀ ਦੇ ਮਸਲੇ ਦੇ ਵਿੱਚ ਕਿੰਨਾ ਕੀ ਅੱਗੇ ਵਧਿਆ, ਜਾਂ ਹੁਣ ਇਸ ਟਾਈਮ ਅੰਮ੍ਰਿਤਸਰ ਦੀਆਂ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ, ਉਹ ਦਰਪੇਸ਼ ਮੁਸ਼ਕਲਾਂ ਚੋਂ ਅੰਮ੍ਰਿਤਸਰ ਕਿਵੇਂ ਗੁਜ਼ਰ ਰਿਹਾ?
ਨਹੀਂ, ਵੇਖੋ, ਜੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਨਾ, ਇਹ ਅਫਸੋਸ ਆ ਬੜਾ ਵੱਡਾ ਭੁੱਲਰ ਸਾਹਿਬ ਕਿ ਕਿਸੇ ਨੇ ਵੀ ਇਸ ਗੁਰੂ ਕੀ ਨਗਰੀ, ਵੇਖੋ ਇਸ ਗੁਰੂ ਦੀ ਨਗਰੀ ਤੋਂ ਜਿੱਤਾਂ ਪ੍ਰਾਪਤ ਕਰਨ ਤੇ ਜਾਂ ਜਿੱਤਾਂ ਹਾਸਲ ਕਰਨ ਲਈ ਇੱਥੇ ਆ ਕੇ ਨਤਮਸਤਕ ਜ਼ਰੂਰ ਹੋਏ ਆ, ਇੱਥੋਂ ਆਸ਼ੀਰਵਾਦ ਜ਼ਰੂਰ ਲਏ ਨੇ, ਪਰ ਤਰਾਸਦੀ ਇਹ ਰਹੀ ਆ ਇਹਨਾਂ ਲੋਕਾਂ ਦੀ, ਇਸ ਨਗਰੀ ਦੀ, ਕਿ ਜਿੱਤਣ ਤੋਂ ਬਾਅਦ ਇਸ ਨਗਰੀ ਦਾ ਵਾਰਿਸ ਨਹੀਂ ਕੋਈ ਬਣਿਆ, ਚਾਹੇ ਉਹ ਕੋਈ ਵੀ ਪਾਰਟੀ ਹੈ, ਵਾਰਿਸ ਨਹੀਂ ਬਣਿਆ।
ਜੀ ਜੀ
ਇਹਨੂੰ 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 ਇੱਕ ਇੱਕ ਪਵਿੱਤਰ ਨਗਰੀ ਦੇ ਤੌਰ ਤੇ ਅਖਬਾਰੀ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਰਹੀ ਹੈ ਕਿ ਗੁਰੂਆਂ ਦੀ ਨਗਰੀ ਹੈ ਜੀ, ਪਵਿੱਤਰ ਨਗਰੀ ਆ, ਪਰ ਉਹ ਪਵਿੱਤਰ ਨਗਰੀ ਵਾਲਾ ਤੁਸੀਂ ਕਿਤੇ ਅੰਮ੍ਰਿਤਸਰ ਦੇ ਵਿੱਚ ਆਓ, ਤੁਸੀਂ ਆਉਂਦੇ ਹੀ ਹੋ ਤੇ ਤੁਸੀਂ ਵੇਖੋ ਉਹ ਪਵਿੱਤਰ ਨਗਰੀ ਵਾਲਾ ਗੱਲ ਨਹੀਂ ਹੈਗੀ। ਇੱਥੇ ਤੁੰਗ ਢਾਬ ਡਰੇਨ ਹੈ ਜਿਹੜੀ, ਕਿੱਡਾ ਵੱਡਾ ਇੱਕ ਕਲੰਕ ਬਣਿਆ ਹੋਇਆ, ਜਿਵੇਂ ਬੁੱਢਾ ਨਾਲਾ ਸੀ ਲੁਧਿਆਣੇ ਦਾ, ਉੱਦਾਂ ਹੀ ਅੰਮ੍ਰਿਤਸਰ ਦੀ ਪਵਿੱਤਰ ਨਗਰੀ ਦੇ ਵਿੱਚ ਉਹ ਕਿੱਡਾ ਵੱਡਾ ਗੰਦ ਪਿਆ।
ਜੀ ਜੀ
ਹੋਰ ਡੰਪ ਨੇ, ਜਾਂ ਜਿਵੇਂ ਤੁਹਾਨੂੰ ਵਾਘਾ ਵਾਘਾ ਬਾਰਡਰ ਦੀ ਆਪਾਂ ਗੱਲ ਕਰ ਦਈਏ, ਉੱਥੋਂ ਟ੍ਰੇਡ ਦੀ ਗੱਲ ਕਰ ਦਈਏ, ਪਹਿਲਾਂ ਕਿਤੇ ਟ੍ਰੇਡ ਚੱਲਦਾ ਹੁੰਦਾ ਸੀ, ਲੋਕਾਂ ਨੂੰ ਮੀਨ ਕਿ ਸਰਕਾਰ ਨੂੰ ਵੀਹ ਹਜ਼ਾਰ ਕਰੋੜ ਦੇ ਕਰੀਬ ਇਨਕਮ ਹੁੰਦੀ ਸੀ ਸਰਕਾਰ ਨੂੰ, ਪੰਜਾਬ ਦੀ ਸਟੇਟ ਨੂੰ ਵੀ ਇੱਥੋਂ, ਤੇ ਇੰਨਾ ਇੰਪਲਾਇਮੈਂਟ ਸੀ ਉੱਥੇ, ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀ, ਪਰ ਉਹ ਵੀ ਬੰਦ ਕੀਤਾ ਪਿਆ ਪਿਛਲੇ ਸਮੇਂ ਤੋਂ। ਤੇ ਅੰਮ੍ਰਿਤਸਰ ਨਾਲ ਮੈਂ ਕਹਾਂਗਾ ਕਿ ਅੰਮ੍ਰਿਤਸਰ ਨਾਲ ਕਿਸੇ ਵੀ ਹਕੂਮਤ ਨੇ ਇਨਸਾਫ ਨਹੀਂ ਕੀਤਾ। ਇੱਥੋਂ ਆਸ਼ੀਰਵਾਦ ਲਿਆ ਵਾ, ਆਸ਼ੀਰਵਾਦ ਲੈ ਕੇ ਮੁੜ ਕੇ ਇੱਥੇ ਇਹਦੇ ਨਾਲ ਜੇ ਆਪਾਂ ਗੱਲ ਕਰੀਏ ਜਿਸ ਲੈਵਲ ਦਾ, ਜਿਸ ਤਰ੍ਹਾਂ ਦੀ ਇਹਦੀ ਮਹੱਤਤਾ ਵਾ ਵਰਲਡ ਦੇ ਵਿੱਚ ਅੰਮ੍ਰਿਤਸਰ ਦੀ, ਸਿੱਖਾਂ ਦਾ ਮੱਕਾ ਵਾ, ਮੈਂ ਕਹਾਂਗਾ ਸਿੱਖਾਂ ਦਾ ਨਹੀਂ, ਇਹ ਸਾਰੀ ਸਾਰੀ ਮਨੁੱਖਤਾ ਦਾ ਜਿਹੜੀ ਆ, ਮਾਨਵਤਾ ਦਾ ਉਹ ਇੱਕ ਮੱਕਾ ਵਾ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ।
ਚਲੋ, ਲੋਕਾਈ ਦਾ ਮੱਕਾ, ਲੋਕਾਈ ਦਾ ਮੱਕਾ।
ਪਰ ਉੱਥੇ ਉਹ ਉਸ ਤਰਜ਼ ਤੇ ਕੰਮ ਨਹੀਂ ਕੀਤੇ ਗਏ, ਨਾ ਕੋਈ ਕਿਸੇ ਕਿਸੇ ਵੀ ਪਾਰਟੀ ਦੀ ਮੈਂ ਗੱਲ ਕਰਾਂਗਾ, ਉਹ ਕੰਮ ਨਹੀਂ ਕੀਤੇ ਗਏ। ਲੋਕ ਇਸੇ ਗੱਲ ਤੋਂ ਖਫਾ, ਚਾਹੇ ਉਹ ਸਰਹੱਦੀ ਖੇਤਰ ਦੇ ਲੋਕ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਸ਼ਹਿਰੀ ਖੇਤਰ ਦੇ ਲੋਕ ਨੇ, ਵਪਾਰੀ ਨੇ, ਮੁਲਾਜ਼ਮ ਮੁਲਾਜ਼ਮ ਤਾਂ ਚਲੋ ਮੁਲਾਜ਼ਮਾਂ ਦਾ ਤਾਂ ਇੱਕ ਵੱਖਰਾ ਇਸ਼ੂ ਹੋ ਜਾਂਦਾ, ਤੇ ਕੋਈ ਵੀ ਕਿਸੇ ਵੀ ਪਾਰਟੀ ਨੇ ਇਸ ਗੁਰੂ ਦੀ ਨਗਰੀ ਦੀ ਸਾਰ ਨਹੀਂ ਲਈ। ਉਸ ਲੈਵਲ ਦਾ ਸ਼ਹਿਰ ਵਿਸ਼ਵ ਪੱਧਰੀ ਸ਼ਹਿਰ ਹੋਣਾ ਚਾਹੀਦਾ ਸੀ, ਇਹਨੂੰ ਇੱਕ ਅੰਮ੍ਰਿਤਸਰ ਦਾ ਇੰਟਰਨੈਸ਼ਨਲ ਏਅਰਪੋਰਟ ਹੀ ਆ, ਤੁਸੀਂ ਉਹੀ ਡਿਵੈਲਪ ਨਹੀਂ ਕਰਾ ਸਕੇ ਪੂਰੀ ਪੂਰੀ ਤਰ੍ਹਾਂ, ਉਹ ਵੀ ਅਜੇ ਦਿੱਲੀ ਤੇ ਜਾ ਕੇ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਨੇ। ਇਸ ਕਰਕੇ ਮੈਂ ਕਹਾਂਗਾ ਕਿ ਇਹ ਸਿਰਫ ਗੱਲਾਂ ਜਿਹੜੀਆਂ ਨੇ, ਜ਼ਿਆਦਾ ਗੱਲਾਂ ਅਸੀਂ ਚੰਗੀਆਂ, ਠੀਕ ਹੈ, ਉਹ ਉਹ ਕੰਮ ਹੈ ਇਹਨਾਂ ਦਾ, ਕਰਕੇ ਵਿਖਾਇਆ ਅਜੇ ਤੱਕ ਕਿਸੇ ਨੇ ਕੁਝ ਨਹੀਂ। ਬੜਾ ਕੁਝ ਕੀਤਾ ਜਾ ਸਕਦਾ ਜੀ ਇਸ ਗੁਰੂ ਦੀ ਨਗਰੀ ਵਾਸਤੇ, ਉਹ ਕਿਸੇ ਨੇ ਕੁਝ ਨਹੀਂ ਕੀਤਾ।
ਰਾਜਨ ਮਾਨ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ। ਫਿਲਹਾਲ ਸਾਨੂੰ ਦਿਓ ਆਗਿਆ, ਲੇਕਿਨ ਸਵਾਲ ਅੰਮ੍ਰਿਤਸਰ ਦੇ ਲੋਕਾਂ ਦਾ ਹੈ ਕਿ ਕੀ ਇਸ ਵਾਰ ਕੋਈ ਨਵਾਂ ਤਜਰਬਾ ਕਰਨਗੇ? ਇਹ ਅੰਮ੍ਰਿਤਸਰੀਆਂ ਨੇ ਡਿਸਾਈਡ ਕਰਨਾ ਕਿ ਉਸ ਲੁਕਾਈ ਦੀ ਧਰਤੀ, ਪਵਿੱਤਰ ਸ਼ਹਿਰ, ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਕਿਉਂ ਨਹੀਂ ਚੁਣੀਆਂ ਹੋਈਆਂ ਸਰਕਾਰਾਂ ਤੇ ਚੁਣੀਆਂ ਹੋਈਆਂ ਸਰਕਾਰਾਂ ਨੁਮਾਇੰਦੇ ਇਨਸਾਫ ਦਿੰਦੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।